ਅਸੀਂ ਤੇਲ ਪਾ ਕੇ ਮੱਚ ਗਏ, ਕੁਛ ਮਰਜ਼ੀ ਕਰਕੇ ਮੱਚ ਗਏ, ਕਿਤੇ ਸਾਡੀ ਗਹਿਣੇ ਵੇਚ ਕੇ, ਟੂਮਾਂ ਵੇਚ ਕੇ ਹੈਂ ਅਸੀਂ ਇਹ ਪੈਸੇ ਭਰੇ ਆ।
ਡੈਲੀਗੇਸ਼ਨ ਬਣ ਕੇ ਜਿਹੜੀ ਕਹਿੰਦੀ ਹੈ ਕਿ ਮੈਂ ਬਾਹਰੋਂ ਆਈ ਹਾਂ, ਫੋਰਨ ਤੋਂ ਆਈ ਹਾਂ, ਮੇਰੇ ਵੀਜ਼ੇ ਲੱਗੇ, ਮੇਰਾ ਪਾਸਪੋਰਟ ਦੇਖੋ।
police ਦੀ ਸਿੱਧੀ ਇਨਵੋਲਵਮੈਂਟ ਹੈ ਅਜਿਹੇ ਕ੍ਰਾਈਮ ਦੇ ਵਿੱਚ।
ਫੋਟੋ ਕਿਹਨਾਂ ਦੀ ਹੈ ਇਹ ਤੁਸੀਂ ਸਾਹਮਣੇ ਜਿਹੜੀ ਫੜੀ ਹੈ?
ਜਿਹੜਾ ਮੇਨ ਸੀ।
ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ ਤੇ। ਕਰੰਟ ਇਸ਼ੂ ਵਿੱਚ ਗੱਲ ਕਰਦੇ ਹਾਂ ਕਿ ਹਮੇਸ਼ਾ ਹੀ AOne Punjabi ਦੀ ਇਹ ਮੁਹਿੰਮ ਰਹੀ ਹੈ ਕਿ ਪੰਜਾਬ ਦੇ ਆਵਾਮ, ਪੰਜਾਬ ਦੇ ਲੋਕਾਂ ਦੇ ਹਿੱਤ ਦੀ ਗੱਲ ਕੀਤੀ ਜਾਵੇ। ਅਗਰ ਗੱਲ ਕਰੀਏ ਕਿ ਕੁਝ ਸਮਾਂ ਪਹਿਲਾਂ AOne Punjabi ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਦੇ ਵਿੱਚ ਜਿਹੜੇ fake Agent ਨੇ, ਫੇਕ Immigration ਕੰਪਨੀਆਂ ਬਣਾ ਕੇ ਲੋਕਾਂ ਨੂੰ ਠੱਗਦੇ ਨੇ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਸੀ ਤੇ ਕਾਫੀ ਐਸੇ ਲੋਕ ਸੀਗੇ ਜਿਨ੍ਹਾਂ ਦਾ ਪਰਦਾਫਾਸ਼ ਵੀ ਕੀਤਾ ਗਿਆ ਤੇ ਜਿਹੜੇ ਭੋਲੇ ਭਾਲੇ ਪੰਜਾਬ ਦੇ ਲੋਕਾਂ ਦੇ ਪਾਸਪੋਰਟ ਕਾਗਜ਼ਾਤ ਉਹਨਾਂ ਕੋਲੋਂ ਜ਼ਬਤ ਸੀਗੇ, ਉਹ ਵੀ ਛੁਡਾਉਣ ਦੀ ਜਿਹੜੀ ਆ ਇਸ ਮੁਹਿੰਮ ਵਿੱਚ ਕਾਫੀ ਸਫਲਤਾ ਮਿਲੀ। ਕਾਫੀ ਲੋਕਾਂ ਦੇ ਜਿਹੜੇ ਪੈਸੇ ਇਹਨਾਂ ਏਜੰਟਾਂ ਕੋਲ ਫਸੇ ਹੋਏ ਸੀਗੇ, ਉਹ ਵੀ ਦਿਵਾਉਣ ਵਿੱਚ AOne Punjabi ਦੀ ਉਹ ਮਿਹਨਤ ਰੰਗ ਲਿਆਈ। ਲੇਕਿਨ ਜੇਕਰ ਗੱਲ ਕਰੀਏ ਕਿ ਉਹ ਮਾਮਲਾ ਉੱਥੇ ਹੀ ਸ਼ਾਂਤ ਨਹੀਂ ਹੋਇਆ, ਉਹੀ ਜਿਹਾ ਇੱਕ ਮਾਮਲਾ ਹੁਣ ਦੁਬਾਰਾ ਫਿਰ ਪਨਪ ਰਿਹਾ। ਜੇਕਰ ਗੱਲ ਕਰੀਏ ਕਿ ਇਹੋ ਜਿਹੇ ਠੱਗ ਲੋਕ, ਇਹੋ ਜਿਹੇ ਠੱਗ ਏਜੰਸੀਆਂ ਹਲੇ ਵੀ ਲੋਕਾਂ ਨੂੰ ਠੱਗ ਰਹੀਆਂ ਨੇ। ਜੇਕਰ ਗੱਲ ਕਰੀਏ ਕਿ ਸਾਡੇ ਕੋਲ ਜੋ ਖਬਰ ਆਈ ਹੈ, ਉਹ ਆਈ ਹੈ ਜੀਰਕਪੁਰ ਤੋਂ, ਜਿੱਥੇ ਕੈਰੀਅਰ ਸੋਲਿਊਸ਼ਨ ਨਾਮ ਦੀ ਕੰਪਨੀ ਜਿਹੜੀ ਹੈਗੀ ਹੈ, ਉਹਨਾਂ ਨੇ ਫਿਰ ਕਰੀਬਨ ਕਰੀਬਨ ਸੈਂਕੜਿਆਂ ਦੇ ਹਿਸਾਬ ਨਾਲ ਲੋਕਾਂ ਦੇ ਨਾਲ ਠੱਗੀ ਮਾਰੀ ਹੈ ਤੇ ਲੋਕ ਉੱਥੇ ਇਕੱਠੇ ਹੋ ਕੇ ਆਪਣੇ ਪਾਸਪੋਰਟ, ਆਪਣੇ ਜਿਹੜੇ ਪੈਸੇ ਦਿੱਤੇ ਹੋਏ ਆ, ਉਹ ਵਾਪਸ ਲੈਣ ਲਈ ਪਹੁੰਚਦੇ ਨੇ। police ਤੱਕ ਵੀ ਗੱਲ ਪਹੁੰਚਦੀ ਹੈ, ਲੇਕਿਨ ਉਹਨਾਂ ਦੇ ਹੱਥ ਕੁਛ ਨਹੀਂ ਲੱਗਦਾ, ਕਿਉਂਕਿ ਇਸ ਕੰਪਨੀ ਦੇ ਜਿਹੜੇ ਲੋਕ ਨੇ ਇੱਥੋਂ ਫਰਾਰ ਹੋ ਚੁੱਕੇ ਨੇ। ਬਕਾਇਦਾ ਕੰਪਨੀ ਦੇ ਬਾਹਰ ਲਿਖ ਕੇ ਲਗਾ ਦਿੱਤਾ ਗਿਆ ਹੈ ਇਸ ਜਗ੍ਹਾ ਦੇ ਜਿਹੜੇ ਓਨਰ ਨੇ ਉਹਨਾਂ ਵੱਲੋਂ ਕਿ ਇੱਥੋਂ ਇਹ ਲੋਕ ਭੱਜ ਚੁੱਕੇ ਨੇ। ਪਹਿਲਾਂ ਤੁਸੀਂ ਉਹਨਾਂ ਲੋਕਾਂ ਦੀ ਦਾਸਤਾਨ ਸੁਣੋ, ਕੀ ਕਹਿ ਰਹੇ ਨੇ ਤੇ police ਦੀ ਕੀ ਕਾਰਵਾਈ ਹੈ ਉਹ ਵੀ ਤੁਸੀਂ ਸੁਣੋ।
ਤੁਹਾਨੂੰ ਜਦੋਂ ਤੁਸੀਂ ਉਹਨਾਂ ਨੂੰ ਪੈਸੇ ਦਿੱਤੇ ਸੀ, ਉਸ ਤੋਂ ਕਿੰਨੇ ਦਿਨਾਂ ਬਾਅਦ ਇਹ ਭੱਜ ਗਏ ਜਾਂ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਇਹ ਭੱਜ ਗਿਆ?
ਪੈਸੇ ਦਿੱਤਿਆਂ ਨੂੰ 2.5 ਮਹੀਨੇ ਹੋ ਗਏ ਮੈਨੂੰ। ਮੈਂ 25 ਤਰੀਕ ਨੂੰ, 25 ਤਰੀਕ ਨੂੰ ਮੇਰਾ ਫੋਨ ਨਹੀਂ ਚੱਕਿਆ। 26 ਤਰੀਕ ਨੂੰ ਮੈਂ ਆਇਆ, ਜਦੋਂ ਮੈਂ ਪੌੜੀਆਂ ਚੜ੍ਹ ਕੇ ਦੇਖਿਆ ਸ਼ੀਸ਼ਾ ਟੁੱਟਿਆ ਪਿਆ ਸੀ, ਉਹਦੇ ਪੈਰਾਂ ਥੱਲੇ ਮਿੱਟੀ ਨਿਕਲ ਗਈ, ਜੋ ਕੁਛ ਹੋਣਾ ਸੀ ਤਾਂ ਹੋ ਗਿਆ। ਉਸ ਤੋਂ ਬਾਅਦ ਦੇ ਵਿੱਚ ਵੀ ਮੈਂ ਘਰੇ ਨਹੀਂ ਗਿਆ 3-4 ਦਿਨ।
ਸੋ ਇਸ ਤੋਂ ਬਾਅਦ ਕਿਸੇ ਨੂੰ ਕੰਪਲੇਂਟ ਦਿੱਤੀ ਹੋਗੀ, ਪ੍ਰਸ਼ਾਸਨ ਨੂੰ ਅਪੀਲ ਕੀਤੀ ਹੋਣੀ ਤੁਸੀਂ?
ਕੰਪਲੇਂਟ ਕਰੀ ਆ ਜੀ police ਦੇ ਵਿੱਚ 26 ਤਰੀਕ ਨੂੰ, ਜਦੋਂ ਅਸੀਂ ਇੱਥੇ 5-4 ਜਣੇ ਹੋਰ ਆ ਗਏ ਸੀਗੇ, 5-7 ਜਣੇ ਵੀਰ ਜੀ ਵੀ ਸੀਗੇ ਇੱਥੇ, ਮੈਂ ਵੀਰ ਜੀ ਨੂੰ ਨਾਲ ਲਿਆ, ਨਾਲ 5-7 ਜਣੇ ਹੋਰ ਸੀਗੇ।
ਮਾਮਲਾ ਸਰ ਇਹ ਹੈ ਕਿ ਅਸੀਂ ਅਜੀਤ ਅਖਬਾਰ ਦੇ ਵਿੱਚ ਇਹਨਾਂ ਦੀ ਐਡ ਦੇਖੀ ਸੀ ਤੇ ਜਿੱਥੇ ਕਿ ਇਹਨਾਂ ਲਿਖਿਆ ਹੋਇਆ ਸੀ ਕਿ ਰਸ਼ੀਆ, ਦੁਬਈ, ਕੁਵੈਤ ਵਗੈਰਾ ਜਾਣ ਦੇ ਚਾਹਵਾਨ ਇੱਥੇ ਆਉਣ ਔਰ ਜਿੰਨੇ ਵੀ ਪੈਸੇ ਆ ਤੁਹਾਡੇ visa ਲੱਗਣ ਤੋਂ ਬਾਅਦ ਦੇ ਵਿੱਚ। ਔਰ ਜਿਸ ਦਿਨ ਅਸੀਂ ਇੱਥੇ ਆਏ ਆ, ਤੀਸਰੇ ਦਿਨ ਹੀ ਸਾਨੂੰ ਇਹਨਾਂ ਨੂੰ ਆਫਰ ਲੈਟਰ ਦਿੱਤੀ ਆ। ਆਫਰ ਲੈਟਰ ਦੇਣ ਤੋਂ ਬਾਅਦ 3 ਦਿਨ ਬਾਅਦ ਇਹਨਾਂ ਸਾਨੂੰ ਕਹਿੰਦਾ ਤੁਹਾਡਾ ਐਗਰੀਮੈਂਟ ਸਾਈਨ ਕਰ ਦਿਓ, ਆਣ ਕੇ ਕੰਟਰੈਕਟ ਸਾਈਨ ਕਰੋ।
ਔਰ ਨਾਲ ਹੀ ਕਹਿ ਤਾ ਕਿ 26,300 ਰੁਪਏ ਨਾਲ ਲੈ। ਜਦੋਂ ਇਹਨਾਂ ਦੇ ਕੁਐਸਚਨ ਰਾਈਜ਼ ਕੀਤਾ ਸੀ ਕਿ ਪੈਸੇ ਤੁਸੀਂ visa ਲੱਗਣ ਤੋਂ ਬਾਅਦ ਕਿਹਾ ਹੈ, ਉਹਨਾਂ ਨੇ ਕਿਹਾ ਕਿ ਇਹ ਸਿਰਫ ਫੀਸ ਆ ਜਿਹੜੀ ਉਧਰ ਦੇ ਵੈਸਟਰਨ ਲੋਕਾਂ ਨੇ ਲੈਣੀ, ਤੇ ਇਸ ਕਰਕੇ ਤੁਹਾਨੂੰ ਦੇਣੀ ਪੈਣੀ ਆ, ਨਹੀਂ ਤਾਂ ਤੁਹਾਡਾ ਜਿਹੜਾ visa ਉਹ ਡਿਨਾਈ ਕਰ ਦਾਂਗੇ। ਇਸ ਕਰਕੇ ਜੀ ਸਾਨੂੰ ਮਜਬੂਰਨ ਨੂੰ ਪੈਸੇ ਦੇਣੇ ਪਏ। 3 ਮਹੀਨੇ ਸਰ ਸਾਨੂੰ ਇਹਨਾਂ ਨੇ ਲਾਰੇ 'ਚ ਰੱਖਿਆ ਕਿ ਤੁਹਾਨੂੰ ਅੱਜ visa ਆ ਜਾਏਗਾ, 10 ਦਿਨ ਬਾਅਦ ਆ ਜਾਏਗਾ, ਲੇਕਿਨ ਸਾਡਾ ਕੋਈ visa ਨਹੀਂ ਆਇਆ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਜੀ, ਇਸ ਮੁਤਾਬਕ ਜੋ ਚੋਣਾਂ ਦਾ ਕਰਕੇ ਹਾਲਾਤ ਚੱਲਣ ਡਏ ਆ ਜੀ, ਸਾਡੀ ਕਿਸੇ ਨੇ ਨਹੀਂ ਸੁਣੀ।
ਜੀ।
police ਵਾਲਿਆਂ ਕੋਲ ਵੀ ਗਏ ਆ ਜੀ, ਸਾਡੀ ਉਹਨਾਂ ਨੇ ਕੁਛ ਨਹੀਂ ਸੁਣੀ। ਸਾਨੂੰ ਇਹ ਕਿਹਾ ਗਿਆ ਕਿ ਤੁਹਾਡੇ ਪਾਸਪੋਰਟ ਕੂਰੀਅਰ ਰਾਹੀਂ ਤੁਹਾਡੇ ਘਰ ਆ ਜਾਣ।
ਜੀ
ਕੋਈ ਪਾਸਪੋਰਟ ਨਹੀਂ ਸਾਡਾ ਜੀ ਆਇਆ। ਕੁਛ ਬੰਦਿਆਂ ਦੇ ਪਾਸਪੋਰਟ ਆਏ ਨੇ, ਉਹ ਰਾਜਪੁਰੇ ਤੋਂ ਪੋਸਟ ਕੀਤੇ ਗਏ ਜੀ।
ਜੀ ਜੀ।
ਫਿਰ ਅਸੀਂ ਅੱਜ ਸਾਰੇ ਜਿੰਨੇ ਵੀ ਵੀਰ ਆ ਜਿਹੜੇ ਗੁੰਮਰਾਹ ਹੋਏ ਆ ਜੀ ਇਹਨਾਂ ਠੱਗਾਂ ਦੇ ਕੋਲੋਂ, ਅਸੀਂ ਅੱਜ ਇੱਥੇ ਇਕੱਠੇ ਹੋਏ ਆ ਤੇ ਪ੍ਰਸ਼ਾਸਨ ਨੂੰ ਸਾਡੀ ਇਹ ਅਪੀਲ ਆ ਕਿ ਸਾਡੀ help ਕੀਤੀ ਜਾਵੇ ਔਰ ਅਸੀਂ ਇਸ ਚੋਣਾਂ ਦੇ ਦੌਰਾਨ ਉਸ ਨੇਤਾ ਨੂੰ ਵੋਟ ਪਾਵਾਂਗੇ ਜੀ ਜੋ ਨੇਤਾ ਸਾਡੀ ਮਦਦ ਕਰੂਗਾ ਸਾਡੀ।
ਕੀ ਕੁਝ ਸਮੱਸਿਆ ਦਾ ਸਾਹਮਣਾ ਕਰਨਾ ਪਿਆ?
ਭਾਜੀ, ਮੈਂ ਗੁਰਕੀਰਤਨ ਝੀਰੇ ਦਾ ਰਹਿਣ ਵਾਲਾ ਜੀ, ਹਰਿਆਣੇ ਤੋਂ, ਤੇ ਮੈਂ ਇੱਥੇ ਪਾਸਪੋਰਟ ਲਗਾਇਆ ਸੀਗਾ ਜੀ।
ਜੀ
ਇਹਨਾਂ ਨੇ ਮੇਰੇ ਤੋਂ ਪਹਿਲੇ ਤਾਂ ਕਿਹਾ ਜੀ ਪੈਸੇ ਕੋਈ ਨਹੀਂ ਜੀ।
ਜੀ
ਬਾਅਦ 'ਚ ਇਹਨਾਂ ਨੇ ਐਗਰੀਮੈਂਟ ਦਿਖਾ ਕੇ ਜੀ ਇਹਨਾਂ ਨੇ ਮੇਰੇ ਤੋਂ 26,000 ਰੁਪਈਆ ਲੈ ਲਿਆ ਔਰ ਮੈਡੀਕਲ ਦੇ ਪੈਸੇ 5,000 ਰੁਪਏ ਲੈ ਲਏ।
ਜੀ
30,000 ਰੁਪਇਆ ਸੱਚੀ ਮੈਂ ਇੱਥੇ ਦੇ ਚੁੱਕਿਆ, ਪਰ ਉਸ ਤੋਂ ਬਾਅਦ 25 ਤਾਰੀਖ ਨੂੰ ਆਇਆ ਤਾਂ ਜੀ ਮੈਨੂੰ ਇੱਥੇ ਕੁਛ ਨਹੀਂ ਪਤਾ ਲੱਗਿਆ ਜੀ।
ਜੀ।
ਬਾਅਦ 'ਚ ਅਸੀਂ ਦੇਖਿਆ ਵੀ ਤਾਂ ਭਾਜੀ ਉਹਨਾਂ ਨੇ ਫੋਨ ਕੀਤਾ ਸੀ ਇਹਨਾਂ ਨੂੰ ਆ ਕੇ, ਅਸੀਂ ਹੁਣ ਆਉਂਦੇ ਹਾਂ, ਦੁਪਹਿਰ ਬਾਅਦ ਆਉਂਦੇ ਹਾਂ, ਪਰ ਕੋਈ ਨਹੀਂ ਆਇਆ। ਫਿਰ ਉਸ ਤੋਂ ਬਾਅਦ ਅਸੀਂ police ਦਫ਼ਤਰ ਗਏ, ਉੱਥੇ ਜਾ ਕੇ ਅਸੀਂ ਉਹਨਾਂ ਦੇ FIR ਕਰਵਾਉਣ ਗਏ। ਫਿਰ ਉਸ ਤੋਂ ਬਾਅਦ ਅਸੀਂ SSP ਸਾਹਿਬ ਜੀ ਨੇ ਵੀ FIR ਕਰਵਾਈ, ਪਰ ਹਜੇ ਤੱਕ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਨਤੀਜਾ ਨਹੀਂ ਮਿਲਿਆ ਜੀ।
ਹਾਂ ਹੂੰ
ਤੇ ਅਸੀਂ ਇਹ ਚਾਹੁੰਦੇ ਹਾਂ ਵੀ police ਵੱਲੋਂ ਵੀ, ਅਸੀਂ ਇੱਧਰ ਨੇਤਾ ਲੋਕ ਨੇ ਪਾਰਟੀਆਂ ਤੋਂ, ਉਹਨਾਂ ਤੋਂ ਵੀ ਚਾਹੁੰਦੇ ਹਾਂ ਵੀ ਸਾਡੀ ਕੋਈ ਮਦਦ ਕੀਤੀ ਜਾਵੇ, ਵੀ ਸਾਨੂੰ ਸਾਡਾ ਨਿਆਂ ਮਿਲ ਸਕੇ, ਕਿਉਂਕਿ ਅਸੀਂ ਬਹੁਤ ਹੀ ਮਿਡਲ ਕਲਾਸ ਦੇ ਲੋਕ ਆ, ਸਾਡੇ ਕੋਲ ਇੰਨੇ ਪੈਸੇ ਨਹੀਂ, ਅਸੀਂ ਪਤਾ ਨਹੀਂ ਕਿੱਦਾਂ ਕਿਵੇਂ ਵਿਆਜ ਤੇ ਪੈਸੇ ਚੱਕ ਕੇ ਦਿੱਤੇ ਜੀ ਸਾਨੂੰ ਹੁਣ।
ਹਾਂ ਹਾਂ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹੱਥ 'ਚ ਕੁਝ ਫੋਟੋ ਹੈ, ਤੇ ਅਸੀਂ ਜਾਣ ਸਕਦੇ ਹਾਂ ਭਾਈ ਸਾਹਿਬ ਇਹ ਫੋਟੋ ਕਿਹਨਾਂ ਦੀ ਹੈ, ਇਹ ਤੁਸੀਂ ਸਾਹਮਣੇ ਜਿਹੜੀ ਫੜੀ ਹੋਈ?
ਜਿਹੜਾ ਮੇਨ ਸੀ ਦਫ਼ਤਰ ਦੇ ਵਿੱਚ, ਉਹਦੀ ਫੋਟੋ ਆ ਜੀ।
ਹਾਂਜੀ, ਕੀ ਨਾਂ ਹੈ ਇਹਨਾਂ ਦਾ?
ਇਹਦਾ ਅੰਕਿਤ ਦੱਸਦੇ ਜੀ ਇੱਥੇ ਤੋਂ।
ਇੱਥੇ ਤਾਂ ਅੰਕਿਤ ਦੱਸਦੇ ਸੀ।
ਅੱਛਾ।
ਤੇ ਆ ਜੀ ਦਿਹਾੜੀਦਾਰ ਬੰਦਿਆਂ ਨਾਲ ਇੱਥੇ ਦਿਹਾੜੀ ਮਿਲਦੀ ਆ।
ਹੂੰ
ਇਹਦਾ ਜੀ ਕੋਈ ਸਾਡਾ ਸਰਕਾਰ ਆ ਪ੍ਰਦਰਸ਼ਨ ਕੋਈ ਸਾਡੀ ਸਹਾਇਤਾ ਕਰੂਗਾ ਤਾਂ ਅਸੀਂ ਵੋਟਾਂ ਵੀ ਪਾਵਾਂਗੇ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਤੇ ਜੇ ਕੋਈ ਸਾਡੀ ਸਰਕਾਰ ਸਾਡੀ ਗੱਲ ਹੀ ਨਾ ਸੁਣੂਗੀ ਤੇ ਅਸੀਂ ਨਾ ਹੀ ਕਿਸੇ ਦੀ ਕੋਈ ਕਿਸੇ ਨੂੰ ਵੋਟ ਪਾਉਣੀ ਆ। ਤੇ ਜੋ ਵੀ ਹੱਥ ਹੋਇਆ ਅਸੀਂ ਕੁਛ ਕਰਾਂਗੇ। ਅਸੀਂ ਤੇਲ ਪਾ ਕੇ ਮੱਚ ਕੇ, ਕੁਛ ਮਰਜ਼ੀ ਕਰਕੇ ਮੱਚ ਕੇ, ਕਿਤੇ ਅਸੀਂ ਗਹਿਣੇ ਵੇਚ ਕੇ, ਟੂਮਾਂ ਵੇਚ ਕੇ, ਹੈਂ ਅਸੀਂ ਇਹ ਪੈਸੇ ਭਰੇ ਆ। ਗਰੀਬ ਬੰਦੇ ਆ ਅਸੀਂ ਕੋਈ।
ਐਡ ਚੱਲਦੇ ਪੂਰੇ ਪੰਜਾਬ 'ਚ ਆਇਆ, ਤੁਸੀਂ ਦੇਖ ਲਓਗੇ ਜਗ੍ਹਾ ਜਗ੍ਹਾ ਤੋਂ ਮੁੰਡੇ ਆਏ ਨੇ, ਕੋਈ ਪਠਾਨਕੋਟ ਤੋਂ ਆਇਆ, ਕੋਈ ਭਗਤੇ ਭਾਈ ਤੋਂ ਆਇਆ, ਕੋਈ ਕਿਤੋਂ ਆਇਆ, ਫਿਰੋਜ਼ਪੁਰ ਤੋਂ, ਅਲੱਗ-ਅਲੱਗ ਸ਼ਹਿਰ ਤੋਂ, ਮੈਂ ਲੁਧਿਆਣੇ ਤੋਂ ਜੀ।
ਜੀ
ਤੇ ਐਡ ਚੱਲਣ ਦੇ ਦੌਰਾਨ ਇੰਟਰਵਿਊ ਕਰਦੇ ਰਹੇ ਨੇ। ਇਹ ਜਿਹੜਾ ਰਾਮ ਜੀ ਹੈ ਬੰਦਾ, ਮਤਲਬ ਇੰਨਾ ਕੁ ਸ਼ਾਤਰ ਬੰਦਾ ਸੀਗਾ, ਇਹਦੇ ਫੇਸਬੁੱਕ ਦੇ ਅਕਾਊਂਟ ਦੇ ਤਿੰਨ ਚਾਰ, ਜਿਹਦੇ 'ਚ ਮਤਲਬ 10 ਤਰੀਕ ਨੂੰ ਮੇਰੀ ਖੁਦ ਦੀ ਆ ਜੀਰਕਪੁਰ ਥਾਣੇ ਕੰਪਲੇਂਟ ਦਿੱਤੀ 10 ਫਰਵਰੀ ਨੂੰ।
ਜੀ ਜੀ
ਉਹਦੇ ਚੱਲਦੇ ਹੋਏ ਮੈਂ ਪ੍ਰਸ਼ਾਸਨ ਨੂੰ ਔਰ ਥਾਣੇ ਵਾਲਿਆਂ ਨੂੰ ਮਤਲਬ ਕਹੀ ਗਏ ਨਾਲ ਦੀ ਨਾਲ ਕਿ ਸਰ, ਇਹਨਾਂ ਦੀ ਭੱਜਣ ਦੀ ਤਿਆਰੀ ਆ, ਟਾਰਗੇਟ ਕਰੋ, ਇਹਨਾਂ ਨੂੰ ਫੜੋ।
ਔਰ ਟਾਈਮ ਦਿੰਦੇ ਦਿੰਦੇ 10 ਦਿਨ 10 ਦਿਨ 10 ਦਿਨ ਕਰਦੇ ਹੋਏ ਆਹ ਦਿਨ ਆ ਗਏ ਕਿ ਉਹਨਾਂ ਨੇ ਆਪਣਾ ਸਾਰਾ ਪੈਸਾ ਇਕੱਠਾ ਕੀਤਾ, ਆਹ ਸਾਰੇ ਲੋਕਾਂ ਦਾ ਪੈਸਾ ਇਕੱਠਾ ਕੀਤਾ, ਲੈ ਕੇ ਫਰਾਰ ਹੋ ਗਏ ਨੇ।
ਜੀ।
ਉਹਨਾਂ ਦੇ ਲਿੰਕ ਜਿੱਥੇ ਲੈਬ ਤੇ ਮੈਡੀਕਲ ਕਰਵਾਉਂਦੇ ਨੇ, ਕਿਸੇ ਦਾ 5000 ਕਰਵਾ ਰਹੇ, ਕਿਸੇ ਦਾ 6000, ਕਿਸੇ ਦਾ 8000 ਕਰਵਾ ਰਹੇ। ਮੇਰਾ 8000 ਦਾ ਮੈਡੀਕਲ ਹੋਇਆ, ਉਹ ਲੈਬ ਅੱਜ ਵੀ ਚੱਲ ਰਹੀ ਆ।
ਜੀ।
ਉਹਦੇ ਤੇ ਉਹ ਕਹਿੰਦੇ ਨੇ ਕਿ ਐਕਸਕਿਊਜ਼ ਕੀ ਆ ਕਿ ਉਹ ਚੰਡੀਗੜ੍ਹ 'ਚ ਪੈਂਦੀ ਆ, ਜ਼ੀਰਕਪੁਰ police ਕੁਝ ਕਰ ਨਹੀਂ ਸਕਦੀ ਜੀ।
ਜੀ।
ਕਿਉਂ ਨਹੀਂ ਕਰ ਸਕਦੀ? ਜੇ ਸਰਕਾਰ ਹੀ ਚਾਹਵੇ ਤਾਂ ਸਭ ਕੁਝ ਕਰ ਸਕਦੀ। ਹੁਣ ਪਰਮਿਸ਼ਨ ਕਿਹਦੇ ਤੋਂ ਲੈਣੀ, ਉਹ ਤੇ ਐਕਸ਼ਨ ਲੈਣਾ। ਇਹਨਾਂ ਦਾ ਸਰਗਨਾ ਜਿਹੜਾ ਇਹਨਾਂ ਦਾ ਹੈੱਡ ਆ, ਮਾਸਟਰਮਾਈਂਡ ਆ, ਉਹ ਆਪਣੇ ਨਾਮ ਕਿਸੇ ਨੂੰ ਅਜੇ ਦੱਸਦਾ, ਕਿਸੇ ਨੂੰ ਅੰਕਿਤ ਦੱਸ ਰਿਹਾ, ਉਹਦਾ ਨਾਮ ਹੀ ਨਹੀਂ ਐਕਸ਼ਨ 'ਚ ਪਤਾ। ਜੇ ਅਸੀਂ ਇਹਨਾਂ ਦੇ ਆਈਡੀ ਪ੍ਰੂਫ ਲਏ ਨੇ ਤਾਂ ਉਹ ਆਈਡੀ ਪ੍ਰੂਫ ਜਾਲੀ ਨਹੀਂ, ਫੋਟੋ ਲੱਗੀ ਹੋਈ ਆ, ਅਤਾ ਪਤਾ ਕਿਤੇ ਹੈ ਹੀ ਨਹੀਂ ਜੀ ਉਹਨਾਂ ਦਾ, ਉਹ ਮਤਲਬ ਰਜਿਸਟਰਡ ਹੀ ਹੈ ਨਹੀਂਗੇ। ਆਹ ਫੈਮਿਲੀ ਆ ਉਹਦੀ, ਵਾਈਫ ਉਹਦੀ ਡੈਲੀਗੇਸ਼ਨ ਬਣ ਕੇ ਜਿਹੜੀ ਕਹਿੰਦੀ ਹੈ ਕਿ ਮੈਂ ਬਾਹਰੋਂ ਆਈ ਹਾਂ, ਫੋਰਨ ਤੋਂ ਆਈ ਹਾਂ, ਮੇਰੇ ਵੀਜ਼ੇ ਲੱਗੇ, ਮੇਰਾ ਪਾਸਪੋਰਟ ਦੇਖੋ, ਔਰ ਅਸੀਂ ਭਰੋਸਾ ਦਿੰਦੇ ਹਾਂ। ਨੈਕਸਚਰ ਕਰ ਰਹੇ ਨੇ, ਬੌਂਡ ਕਰ ਰਹੇ ਨੇ ਹਰੇਕ ਦੇ ਨਾਲ ਕਿ ਅਸੀਂ ਤੁਹਾਡੇ ਪੈਸੇ ਸੇਫ ਰੱਖੇ ਹੋਏ ਨੇ, ਤੁਹਾਡਾ ਕੰਮ ਹੋਊਗਾ ਔਰ 100% ਜੈਨੂਅਨ ਹੋਊਗਾ। ਆਹ ਮੇਨ ਬੰਦਾ ਜੀ, ਇਹਦੀ ਫੈਮਿਲੀ ਆ, ਇਹਦੀ ਵਾਈਫ ਆ, ਇਹਨਾਂ ਦਾ ਸਟਾਫ ਮੈਂਬਰ ਜਿਹੜੀ ਮੈਡਮ ਪੈਸੇ ਲੈਂਦੀ ਹੁੰਦੀ ਸੀਗੀ ਜੀ।
ਇਹਨੇ ਕਈ ਵਾਰੀ ਭੇਸ ਬਦਲ ਲਿਆ, ਭੇਸ ਵੀ ਬਦਲੇ ਹੋਏ ਨੇ ਇਹਨਾਂ ਦੇ।
ਉਹ ਪੇਪਰ ਦਿਓ
ਹੋ ਲਓ ਜੀ,
ਭਾਈ, ਉਹ ਪੇਪਰ ਦਿਓ। ਹਾਂਜੀ,
ਆ ਸਾਰੇ ਪ੍ਰੂਫ ਦਾ ਜਾਲੀ ਬਣਾਏ,
ਆਹ ਸਟਾਫ ਮੈਂਬਰ ਇਹਨਾਂ ਦਾ ਜੀ, ਆਹ ਲਓ
ਵੀ ਜਿਹਦੇ ਭੇਸ ਵੀ ਬਦਲੇ।
ਸਾਰੇ ਜਾਲੀ ਬਣਾਏ ਹੋਏ ਆ।
ਸਟਾਫ ਮੈਂਬਰ ਜੀ ਇਹਨਾਂ ਦਾ।
ਇਹ ਆਧਾਰ ਕਾਰਡ ਨੇ?
ਇਹ ਆਧਾਰ ਕਾਰਡ ਇਹਨਾਂ ਦੇ ਜੋ ਕਿ ਇਨਵੈਲਿਡ ਨੇ ਜੀ, ਇਹਨਾਂ ਦਾ ਕੋਈ ਪ੍ਰੂਫ ਨਹੀਂ ਆ ਸਰ, ਫੋਟੋ ਜ਼ਰੂਰ ਲੱਗੀ ਹੋਈ ਹੈ।
ਹਾਂ, ਸਾਰੇ ਜਾਲੀ ਆ ਜੀ।
ਸੋ ਤੁਸੀਂ ਸੁਣੀ ਇਹਨਾਂ ਭੋਲੇ ਭਾਲੇ ਲੋਕਾਂ ਦੀ ਦੁੱਖ ਭਰੀ ਦਾਸਤਾਨ ਤੇ ਕੀ ਕੀ ਹਾਲਾਤ ਨੇ ਇਹਨਾਂ ਦੇ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਵਿਚਾਰਿਆਂ ਦੇ ਪੈਸੇ ਇਕੱਠੇ ਕਰਕੇ ਬਾਹਰ ਜਾਣ ਦੇ ਨਾਮ ਦੇ ਉੱਪਰ ਉਹਨਾਂ ਨੂੰ ਦਿੱਤੇ ਹੋਣਗੇ, ਜਾਂ ਜਿਹੜੇ ਇਸ ਕੰਪਨੀ ਵਿੱਚ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਦੇ ਜਾਲੀ ਆਇਡੈਂਟੀਟੀ ਪ੍ਰੂਫ ਜਿਹੜੇ ਹੈਗੇ ਨੇ ਉਹ ਸਾਰੇ ਸਾਬਿਤ ਹੋ ਰਹੇ ਨੇ। ਤੇ ਹੁਣ ਸੋ ਇਸ ਸੰਦਰਭ ਦੇ ਵਿੱਚ ਆਪਾਂ ਗੱਲ ਕਰਦੇ ਹਾਂ SHO Zirakpur Gurdeep Singh ji ਦੇ ਨਾਲ ਕਿ ਆਖਿਰਕਾਰ ਕਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਹੈ police ਵੱਲੋਂ। ਸਤਿ ਸ਼੍ਰੀ ਅਕਾਲ SHO ਸਾਹਿਬ।
ਸਤਿ ਸ਼੍ਰੀ ਅਕਾਲ।
AOne Punjabi channel ਦੇ ਹੈੱਡ ਆਫਿਸ ਤੋਂ ਬੋਲ ਰਿਹਾ ਜੀ ਕਿਰਨ ਵਸ਼ਿਸ਼ਟ ਜੀ, ਕੁਝ ਜਾਣਕਾਰੀ ਲੈਣੀ ਹੈ ਆਪ ਜੀ ਕੋਲੋਂ।
ਅੱਛਾ, ਦੱਸੋ।
ਸਰ, 2 ਦਿਨ ਪਹਿਲਾਂ ਕੈਰੀਅਰ ਅਕੈਡਮੀ ਦੇ ਜਿਹੜੇ fraud ਏਜੰਟ ਕਹਿ ਸਕਦੇ ਹੋ ਉੱਥੋਂ ਭੱਜੇ ਸਨ, ਉਹਨਾਂ ਚੋਂ ਕਿਸੇ ਦੀ ਗ੍ਰਿਫਤਾਰੀ ਹੋਈ ਹੈ, ਇਹ ਜਾਣਕਾਰੀ ਲੈਣੀ ਸੀ।
ਸਾਡੇ ਵੱਲੋਂ ਤਾਂ ਕੋਈ ਪਰਚਾ ਦਰਜ ਨਹੀਂ ਹੋਇਆ, ਸਾਡੇ ਕੋਲ ਕੋਈ ਕੰਪਲੇਂਟ ਐਸੀ ਨਹੀਂ। ਇਹ ਐਸਐਸਪੀ ਸਾਹਿਬ ਨੂੰ ਦਰਖਾਸਤ ਦੇਣਗੇ, ਫਿਰ ਪਰਚਾ ਦਰਜ ਹੋਊ, ਹਾਲੇ ਕੋਈ ਦਰਜ ਨਹੀਂ ਹੋਇਆ।
ਹਾਲੇ ਕੋਈ ਪਰਚਾ ਦਰਜ ਨਹੀਂ ਹੋਇਆ, ਕਿਸੇ ਤਰ੍ਹਾਂ ਦੀ ਉਹ ਨਹੀਂ ਹੈਗੀ। ਸੋ SHO Gurdeep Singh ji ਦੇ ਨਾਲ ਆਪਾਂ ਗੱਲਬਾਤ ਕੀਤੀ, ਤੁਸੀਂ ਸਾਰੀ ਦੀ ਸਾਰੀ ਸੁਣੀ। ਉਹਨਾਂ ਨੇ ਕਿਹਾ ਕਿ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਪਰਚਾ ਵੀ ਦਾਖਲ ਨਹੀਂ ਹੋਇਆ, ਕਿਸੇ ਵੱਲੋਂ ਕੰਪਲੇਂਟ ਨਹੀਂ ਕੀਤੀ ਗਈ, ਤੇ ਤੁਸੀਂ ਅਗਰ ਗੱਲ ਕਰਨੀ ਹੈ ਤਾਂ SSP ਸਾਹਿਬ ਨਾਲ ਕਰੋ। ਕਿੰਨੇ ਕੁ ਸੰਜੀਦਾ ਨੇ police ਮਹਿਕਮੇ ਦੇ ਇਹ ਲੋਕ, ਇਹ ਆਫੀਸਰ, SHO ਸਾਹਿਬ, ਤੁਸੀਂ ਖੁਦ ਹੀ ਸੁਣ ਸਕਦੇ ਹੋ। ਲੇਕਿਨ ਇਸ ਦੇ ਵਿੱਚ ਇੱਕ ਹੋਰ ਗੱਲ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਇੱਕ ਸਤਨਾਮ ਸਿੰਘ ਦਾਊ ਨਾਮ ਦੇ ਵਿਅਕਤੀ ਨੇ ਜੋ ਕਿ Immigration ਵਾਲਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ। ਉਹਨਾਂ ਨੇ ਕਾਫੀ ਲੋਕਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਹੈ, ਕਾਫੀ ਉਹ ਸਰਗਰਮ ਵੀ ਰਹਿੰਦੇ ਨੇ ਸੋਸ਼ਲ ਮੀਡੀਆ ਦੇ ਉੱਪਰ ਤੇ ਇਹਨਾਂ ਦੇ ਹਕੀਕਤ ਦੇ ਬਾਰੇ ਭਲੀ ਭਾਂਤੀ ਜਾਣੂ ਨੇ। ਉਹਨਾਂ ਨੇ ਆਪਣੇ ਰਾਹੀਂ ਜ਼ੀਰਕਪੁਰ, ਚੰਡੀਗੜ੍ਹ ਆਸ-ਪਾਸ ਦੇ ਜਿੰਨੇ ਵੀ ਡੀਸੀ ਸਾਹਿਬਾਨ ਨੇ, ਉਹਨਾਂ ਨਾਲ ਵੀ ਸੰਪਰਕ ਬਣਾਇਆ ਹੋਇਆ ਕਿ ਇੱਦਾਂ ਦੀ ਜਿਹੜੀ ਗੱਲਬਾਤ ਹੈਗੀ ਹੈ ਉਹ ਚੱਲ ਰਹੀ ਹੈ, ਫੇਕ ਏਜੰਟਾਂ ਵੱਲੋਂ ਲੋਕਾਂ ਨਾਲ ਜਿਹੜੀ ਧੋਖੇਧੜੀ ਹੋ ਰਹੀ ਹੈ। ਤੁਹਾਨੂੰ ਦੱਸ ਦੇ ਕਿ ਉਹ ਪੰਜਾਬ ਅਗੇਂਸਟ ਕਰਪਸ਼ਨ ਦੇ ਪ੍ਰਧਾਨ ਨੇ ਮੋਹਾਲੀ ਤੋਂ, ਤੇ ਉਹ ਕਾਫੀ ਸਮੇਂ ਤੋਂ ਸੰਘਰਸ਼ ਵੀ ਕਰ ਰਹੇ ਨੇ ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਜੋ ਏਜੰਟ ਠੱਗਦੇ ਨੇ ਉਹਨਾਂ ਵਾਸਤੇ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਆਪਣੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਉਹਨਾਂ ਦਾ ਕੀ ਕੁਝ ਕਹਿਣਾ ਉਹ ਵੀ ਜਰਾ ਸੁਣੋ। ਤੁਸੀਂ ਵੀ ਇੱਕ ਮੁਹਿੰਮ ਚਲਾਈ ਹੋਈ ਹੈ ਦਾਊ ਸਾਹਿਬ ਕਿ ਜਿਹੜੇ ਅਜਿਹੇ ਏਜੰਟ ਦੇ ਜਿਹੜੇ ਭੋਲੇ ਭਾਲੇ ਪੰਜਾਬੀ ਨੂੰ ਠੱਗਦੇ ਨੇ, ਤੁਹਾਡੇ ਕੋਲ ਵੀ ਕਾਫੀ ਖੁਲਾਸੇ ਹੁੰਦੇ ਨੇ, ਤੁਸੀਂ ਕੀ ਕਹਿਣਾ ਚਾਹੋਗੇ ਜੋ ਕਿ ਹੁਣ ਜ਼ੀਰਕਪੁਰ ਦੇ ਵਿੱਚ ਤਾਜ਼ਾ ਮਾਮਲਾ ਸਾਹਮਣੇ ਆਇਆ ਆਪਣੇ ਕੋਲੇ, ਕੈਰੀਅਰ ਸੋਲਿਊਸ਼ਨ ਨਾਮ ਦੀ ਇੱਕ ਇਸ ਤਰ੍ਹਾਂ ਦੀ ਫੇਕ ਕੰਪਨੀ ਜਿਹਨੇ ਕਰੀਬਨ ਕਰੀਬਨ 500 ਦੇ ਕਰੀਬ ਲੋਕਾਂ ਦੇ ਨਾਲ ਠੱਗੀ ਮਾਰੀ ਹੈ ਤੇ ਉੱਥੋਂ ਹੁਣ ਇਹ ਫਰਾਰ ਹੋ ਗਏ ਨੇ ਤੇ police ਦੀ ਕਾਰਵਾਈ ਬਿਲਕੁਲ ਜ਼ੀਰੋ ਦਿਖਾਈ ਦੇ ਰਹੀ ਹੈ।
ਜੀ ਜੀ। ਦੇਖੋ ਜੀ, ਮੈਂ ਨਾ ਅਕਸਰ ਕਹਿੰਦਾ ਹੁੰਦਾ ਕਿ ਕੋਈ ਵੀ ਜਿਹੜਾ ਕ੍ਰਾਈਮ ਹੈ ਇੱਦਾਂ ਦਾ, ਉਹ police ਦੀ ਇਨਵੋਲਵਮੈਂਟ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਤੇ ਮੈਂ ਤਾਂ ਕਦੇ ਕਦੇ ਇਹ ਵੀ ਕਹਿ ਦਿੰਦਾ ਕਿ ਇਹ ਠੱਗੀ police ਨੇ ਮਾਰੀ।
ਜੀ ਜੀ
ਕਾਰਨ ਮੈਂ ਇਸ ਲਈ ਕਹਿੰਦਾ ਹੁੰਦਾ ਕਿ ਜਦੋਂ ਕੋਈ ਇੱਕ ਸ਼ਹਿਰ ਦੇ ਵਿੱਚ ਕਿਰਾਏਦਾਰ ਆਉਂਦਾ ਤਾਂ ਕਿਰਾਇਆ ਕੰਪਲਸਰੀ ਹੈ ਕਿ ਉਹ ਆਪਣੇ ਕਿਰਾਏਦਾਰ ਦੀ ਵੈਰੀਫਿਕੇਸ਼ਨ ਕਰਾਏ, ਜੇ ਕੋਈ ਇੱਕ ਕਮਰਾ ਕਿਰਾਏ ਤੇ ਲੈਂਦਾ, ਜੇ ਕੋਈ ਪੀਜੀ ਹੈ।
ਜੀ ਬਿਲਕੁਲ ਜੀ ਜੀ
ਤੇ ਜਦੋਂ ਕਮਰਸ਼ੀਅਲ ਤੁਸੀਂ ਕੰਮ ਏਦਾਂ ਕਰਦੇ ਆ ਤਾਂ ਉਹਦੀ ਵੈਰੀਫਿਕੇਸ਼ਨ ਹੁੰਦੀ ਹੈ।
ਜੀ
ਤੇ police ਜਦੋਂ ਕੋਈ ਸ਼ੋਰੂਮ ਦੇ ਵਿੱਚ ਦੁਕਾਨ ਖੁੱਲ੍ਹਦੀ ਹੈ ਤਾਂ ਉਹਦੀ ਵੈਰੀਫਿਕੇਸ਼ਨ ਕਿਉਂ ਨਹੀਂ ਕਰਦੀ?
ਜੀ
ਹੁਣ ਤਾਜੀ ਇਸ ਤਰ੍ਹਾਂ ਜਿੱਦਾਂ ਹੁਣ ਤੁਸੀਂ ਨਾਮ ਲੈ ਰਹੇ ਇਸ ਕੰਪਨੀ ਦਾ, ਇਸ ਤੋਂ ਪਹਿਲੇ ਪਿਛਲੇ ਹਫ਼ਤੇ ਦੀ ਗੱਲ ਹੈ, ਇੱਕ ਕੁਈਨ Immigration ਦੀ ਸੀ ਸੈਕਟਰ 34 ਦੀ, ਤੇ ਉਹਨੇ ਪਹਿਲੇ ਮੋਹਾਲੀ ਦੇ 70 ਸੈਕਟਰ ਤੇ 7 ਫੇਜ਼ ਵੀ ਕੰਪਨੀਆਂ ਖੋਲ੍ਹੀਆਂ, ਉਹਦੇ ਉੱਤੇ 50-60 FIR ਦਰਜ ਹੈ ਤੇ ਕਿੰਨੀ ਵਾਰੀ ਜੇਲ੍ਹ ਜਾ ਚੁੱਕੀ ਹੈ, ਚੰਡੀਗੜ੍ਹ ਤੋਂ ਵੀ ਤੇ ਮੋਹਾਲੀ 'ਚ ਵੀ।
ਜੀ ਜੀ। ਦਾਊ ਸਾਹਿਬ ਜੀ, ਇੱਕ ਮਿੰਟ, ਮੈਂ ਤੁਹਾਡੀ ਗੱਲ ਕੱਟ ਰਿਹਾ ਕਿ ਕਿੰਨੀ FIR ਦਰਜ ਕਰ ਰਹੇ ਤੁਸੀਂ?
ਜੀ
50-60 ਬਹੁਤ ਹੁੰਦੀਆਂ ਨੇ। ਅਗਰ ਕਿਸੇ ਦੇ ਖਿਲਾਫ ਇੱਕ FIR ਵੀ ਹੋਵੇ, ਉਹ ਤਾਂ ਵਿਚਾਰਾ ਗੇੜੇ ਕੱਟਦਾ ਮਰ ਜਾਂਦਾ ਕਚਹਿਰੀਆਂ ਦੇ।
ਹਾਂਜੀ। ਨਹੀਂ, ਇਹ ਹੈਬਚੁਅਲ ਹੋ ਜਾਂਦੇ ਆ, ਇਹਨਾਂ ਲੋਕਾਂ ਨੂੰ FIR ਨਾਲ ਕੋਈ ਫਰਕ ਨਹੀਂ ਪੈਂਦਾ। ਪਤਾ ਕਿ police ਨੂੰ ਦੇ ਕੇ ਮੂੰਹ ਬੰਦ ਕਰਦੇ, police ਨੇ ਜ਼ਮਾਨਤਾਂ ਕਰਾਉਣ 'ਚ ਵੀ ਮਦਦ ਕਰ ਦੇਣੀ ਹੈ, police ਨੇ ਅਰੈਸਟ ਵੀ ਨਹੀਂ ਕਰਨਾ, ਕਦੋਂ ਭਗੌੜੇ ਹੋਣਗੇ, ਲੋਕਾਂ ਨੂੰ ਪੈਸੇ ਵੀ ਨਹੀਂ ਦੇਣੇ ਪੈਣੇ, ਕਿਉਂਕਿ ਲੋਕ ਅਵੇਅਰ ਨਹੀਂ ਹੈ ਕਿ 420 ਦੇ ਕੇਸਾਂ ਨੂੰ ਕਿਵੇਂ ਆਪਾਂ ਹੈਂਡਲ ਕਰਨਾ ਅਦਾਲਤਾਂ ਵਿੱਚ।
ਜੀ ਜੀ
ਤੇ ਸਰਕਾਰੀ ਵਕੀਲ ਮਿਲ ਜਾਂਦੇ ਆ ਛੇਤੀ, ਇਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ, ਪੈਸੇ ਕਿਸੇ ਨੂੰ ਦਿੰਦੇ ਨਹੀਂ, ਕਿਉਂਕਿ 420 ਦੀ FIR ਦੀ ਦਰਜ ਹੁੰਦੀ ਹੈ ਤਾਂ ਉਹ ਪੈਸੇ ਨਹੀਂ ਦਵਾ ਸਕਦੀ, ਸਜ਼ਾ ਕਰਾ ਸਕਦੀ ਹੈ।
ਜੀ ਜੀ
ਇਹ ਬੰਦੇ ਸੋਚਦੇ ਆ 500 ਲੋਕਾਂ ਨਾਲ ਜਿਵੇਂ ਕਰੋੜ 2 ਕਰੋੜ ਦੀ ਠੱਗੀ ਮਾਰ ਲਈ, ਜੇ ਸਾਲ 6 ਮਹੀਨੇ ਅੰਦਰ ਵੀ ਰਹਿ ਗਏ ਫਿਰ ਕੀ ਹੋ ਗਿਆ।
ਜੀ ਜੀ
ਇਹ ਬਹੁਤੇ ਠੱਗ ਐਦਾਂ ਸੋਚਦੇ ਆ।
ਜੀ
ਤੇ ਮੈਂ ਦੱਸ ਰਿਹਾ ਸੀ ਕਿ ਜਿਹੜੀ ਮੋਹਾਲੀ ਦੇ ਵਿੱਚ ਬਹੁਤ ਸਾਰੀ ਕੰਪਨੀਆਂ ਦੇ FIR ਦਰਜ ਹੋਈ ਆ। ਹੁਣ ਇੱਕ ਸੀਗੀ ਦਾ ਵਰਲਡ ਕੀ, ਉਹਦੇ ਉੱਤੇ 58 FIR ਦਰਜ ਹੋਈਆਂ। ਉਹਦੇ ਨਾਲ ਦਾ ਪਾਰਟਨਰ ਨੇ ਦਾ ਬੈਸਟ ਕੈਰੀਅਰ ਨਾਮ ਦੀ ਕੰਪਨੀ ਖੋਲ੍ਹ ਲਈ।
ਜੀ
ਹੁਣ ਕੱਲ ਕੰਪਨੀ ਭੱਜੀ ਹੈ 11 ਫੇਜ਼ ਦੇ ਵਿੱਚੋਂ ਦਾ ਚਾਈਲਡ ਅਬਰੋਡ।
ਜੀ
ਉਹਨੇ ਪਹਿਲੇ ਕੈਲਵਿਨ ਨਾਮ ਦੀ ਕੰਪਨੀ ਖੋਲ੍ਹੀ, ਉਸ ਤੋਂ ਪਹਿਲੇ ਕੋਈ ਹੋਰ ਕੰਪਨੀ ਖੋਲ੍ਹੀ, ਹੁਣ ਉਹਨੇ ਇੱਕ ਸਟੀਵਾਰਡ ਨਾਮ ਦੀ ਕੰਪਨੀ ਖੋਲ੍ਹ ਲਈ।
ਜੀ ਜੀ।
ਮੈਂ ਨਵੰਬਰ ਦੇ ਵਿੱਚ DC Mohali ਨੂੰ 5 ਕੰਪਨੀ ਖਿਲਾਫ ਸ਼ਿਕਾਇਤ ਦੇ ਕੇ ਆਇਆ ਕਿ ਇਹਨਾਂ ਖਿਲਾਫ ਮਾਮਲੇ ਦਰਜ ਹੈ, ਇਹਨਾਂ ਖਿਲਾਫ ਸ਼ਿਕਾਇਤਾਂ ਪੈਂਡਿੰਗ ਹੈ, ਤੁਸੀਂ ਇਹਨਾਂ ਦੇ ਲਾਇਸੈਂਸ ਕੈਂਸਲ ਕਰੋ ਜਾਂ ਇਹਨੂੰ ਨਵੇਂ ਲਾਇਸੈਂਸ ਇਸ਼ੂ ਨਾ ਕਰੋ। ਤੇ ਮੈਨੂੰ ਹੁਣ ਤੱਕ DC ਦੇ ਕੀ ਕਾਰਵਾਈ ਕੀਤੀ ਮੈਨੂੰ ਕੋਈ ਜਾਣਕਾਰੀ ਨਹੀਂ। ਜਦੋਂ ਮੈਂ DC ਦਫ਼ਤਰ ਜਾਂਦਾ ਉਹ ਕਹਿੰਦੇ ਅਸੀਂ ਆਪ।
ਸਤਨਾਮ ਜੀ, ਇਹ ਤਾਂ ਬੜੀ ਚਿੰਤਾਜਨਕ ਗੱਲ ਕਰਤੀ ਤੁਸੀਂ ਕਿ ਤੁਹਾਨੂੰ ਸਮਾਂ ਹੋ ਗਿਆ, ਡੀਸੀ ਸਾਹਿਬ ਨੂੰ ਤੁਸੀਂ ਸਾਰੇ ਦਸਤਾਵੇਜ਼ ਦੇ ਤੇ ਸਾਰਾ ਕੁਝ ਪੁੱਛਿਆ ਗਿਆ, ਲੇਕਿਨ ਇੰਨੇ ਟਾਈਮ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਮਿਲਦੀ।
ਹਾਂਜੀ ਨਹੀਂ, ਹੋਰ ਦੱਸਣ ਲੱਗੇ ਜੀ, ਹੋਈ ਹੈ ਕਾਰਵਾਈ।
ਜੀ
ਕਾਰਵਾਈ ਕੀ ਹੋਈ ਹੈ? ਉਹ ਕੰਪਨੀ ਪਰਸੋਂ ਭੱਜ ਗਈ। ਜੇ ਮੇਰੀ ਗੱਲ ਮੰਨੀ ਹੁੰਦੀ ਡੀਸੀ ਨੇ ਤੇ ਐਸਐਸਪੀ ਨੇ, ਉਹਤੇ ਪਰਚਾ ਦਰਜ ਹੋ ਜਾਂਦਾ, ਉਹ ਕੰਪਨੀ ਭੱਜਦੀ ਨਾ।
ਜੀ
ਔਰ ਮੈਨੂੰ ਇਹ ਵੀ ਪਤਾ ਲੱਗਿਆ ਉਹਦਾ ਮਾਲਕ ਵਿਦੇਸ਼ ਦੇ ਵਿੱਚ ਚਲਾ ਗਿਆ, ਤੇ ਜਦੋਂ ਉਦੋਂ ਮੇਰੇ ਕਹਿਣ ਤੇ ਕਾਰਵਾਈ ਹੋ ਜਾਂਦੀ ਤਾਂ ਮਾਲਕ ਨੂੰ ਅਰੈਸਟ ਕਰ ਸਕਦੇ ਸੀ, ਪਾਸਪੋਰਟ ਉਹਦਾ police ਦੇ ਕਸਟਡੀ 'ਚ ਆ ਸਕਦੀ, ਉਹ ਬਾਹਰ ਨਹੀਂ ਭੱਜ ਸਕਦਾ ਸੀ।
ਜੀ
ਜੇ ਉਹ ਬਾਹਰ ਭੱਜ ਗਿਆ ਕੱਲ ਜਾਂ ਪਰਸੋਂ, ਚਾਈਲਡ ਅਬਰੋਡ ਵਾਲਾ 11 ਫੇਸ ਤੋਂ, ਮੈਂ ਕਹਿ ਸਕਦਾ police ਦੀ ਇਨਵੋਲਵਮੈਂਟ ਹੈ, ਕਿਉਂਕਿ ਮੈਂ ਡੀਜੀਪੀ ਪੰਜਾਬ ਤੇ ਐਸਐਸਪੀ ਮੋਹਾਲੀ ਨੂੰ ਈਮੇਲ ਰਾਹੀਂ ਸ਼ਿਕਾਇਤ ਕੀਤੀ ਸੀ ਕੰਪਨੀ ਨੇ ਏਦਾਂ ਦਾ ਠੱਗੀ ਮਾਰੀ ਹੋਈ ਹੈ, ਔਰ ਨਾਲ ਮੈਂ ਕੁਝ ਸਲਿੱਪਾਂ ਵੀ ਲਾਈ ਸੀ।
ਜੀ ਜੀ ਜੀ।
ਇੱਕ ਬੰਦੇ ਨੇ ਮੈਨੂੰ ਐਫੀਡੇਵਿਟ ਵੀ ਦਿੱਤਾ ਸੀ ਕਿ ਮੇਰੀ ਜਿਹੜੀ ਕੰਪਲੇਂਟ ਹੈ ਤੁਸੀਂ ਆਪਣੇ ਲੈਵਲ ਤੇ ਫੋਲੋ ਕਰ ਲਓ, ਬਾਹਰ ਆ ਬੰਦਾ।
ਸਤਨਾਮ ਸਿੰਘ ਦਾਊ ਜੀ, ਜਿਹੜੀ ਤੁਹਾਡੀ ਜਾਣਕਾਰੀ ਹੈ ਬੜੀ ਪੁਖਤਾ ਜਾਣਕਾਰੀ ਹੈ। ਤੁਸੀਂ ਐਡੇ ਵੱਡੇ ਵੱਡੇ ਸਟੈਪ ਲਿੱਤੇ, ਡੀਸੀ ਸਾਹਿਬਾਨ ਤੱਕ ਤੁਸੀਂ ਸਾਰੀ ਗੱਲਬਾਤ ਪਹੁੰਚਾਈ।
ਜੀ
ਸਾਨੂੰ ਦੋ ਗੱਲਾਂ ਹੋਰ ਤੁਹਾਡੇ ਕੋਲ ਜਾਣਕਾਰੀ ਲਈ ਪੁੱਛਣੀਆਂ ਪੈਣੀਆਂ। ਜੇਕਰ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਇਹ Immigration ਕੰਪਨੀਆਂ ਨੇ, ਪਹਿਲਾਂ ਤਾਂ ਇਹਨਾਂ ਦਾ ਕੋਈ ਬੋਰਡ ਨਹੀਂ ਲੱਗਾ ਹੁੰਦਾ ਹੈਗਾ, ਇਹਨਾਂ ਦਾ ਮਾਲਕ ਕਦੀ ਵੀ ਸਾਹਮਣੇ ਆ ਕੇ ਗੱਲ ਨਹੀਂ ਕਰਦਾ ਹੈਗਾ।
ਜੀ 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 ਨਹੀਂ ਕਰਦਾ ਜੀ।
ਇਹ ਦੋ ਗੱਲਾਂ ਇਹ ਤਾਂ ਹੋ ਗਿਆ ਜਿਹੜੇ ਆਮ ਲੋਕਾਂ ਨੂੰ ਪਤਾ ਨੇ।
ਦੇਖੋ ਜੀ, ਇਸ ਮਾਮਲੇ ਦਾ ਤੁਹਾਡਾ ਜਵਾਬ ਮੈਂ ਇਹ ਦਿੰਦਾ ਕਿ ਮੈਂ ਡਾਕਟਰ ਧਰਮਵੀਰ ਗਾਂਧੀ ਪਟਿਆਲੇ ਵਾਲੇ, ਉਹਨਾਂ ਰਾਹੀਂ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਕਿ ਮੁੱਖ ਮੰਤਰੀ ਸਾਹਿਬ, ਇਹ ਠੱਗੀ ਨੂੰ ਕਾਬੂ ਕਰਨ ਵਾਸਤੇ ਤੁਸੀਂ ਕੋਈ ਰੂਲ ਬਣਾਓ।
ਜੀ ਜੀ
ਰੂਲ ਇਹ ਬਣਾਓ ਕਿ ਜਿਹੜੇ EMPLOYEE ਹੈ ਕਿਸੇ ਕੰਪਨੀ ਦੇ, ਉਹਨਾਂ ਦੇ ਗਲ ਦੇ ਵਿੱਚ ਆਇਡੈਂਟੀ ਕਾਰਡ ਹੋਵੇ ਤੇ ਉਹ ਸਰਕਾਰ ਵੱਲੋਂ ਵੈਰੀਫਾਈ ਕੀਤਾ ਆਇਡੈਂਟੀ ਕਾਰਡ ਹੋਵੇ, ਕਿਉਂਕਿ ਕਲਾਇੰਟ ਨੂੰ ਉਹ ਗਲਤ ਨਾਮ ਦੱਸ ਕੇ ਮਿਲਦੇ, ਪਛਾਣ ਪੱਤਰ ਹੁੰਦਾ ਨਹੀਂ।
ਜੀ ਜੀ ਜੀ
ਦੂਜਾ ਅਸੀਂ ਕਹਿੰਦੇ ਕਿ EMPLOYEE ਦੇ ਪਛਾਣ ਪੱਤਰ ਦਫ਼ਤਰ ਦੇ ਵਿੱਚ ਲੱਗੇ ਹੋਣੇ ਚਾਹੀਦੇ ਆ।
ਜੀ
ਤੀਜਾ, ਜੇ ਉਹ ਰਸੀਦ ਕੱਟਦੇ ਕਿਸੇ ਕਲਾਇੰਟ ਦੀ ਤਾਂ ਉਹ ਰਸੀਦ ਪੰਜਾਬ ਸਰਕਾਰ ਵੈਰੀਫਾਈ ਕਰਕੇ ਦੇ, ਉਹ ਤੇ ਲੋਗੋ ਲਗਾ ਕੇ ਦੇ।
ਜੀ ਜੀ
ਤੀਜਾ, ਅਸੀਂ ਮੁੱਖ ਮੰਤਰੀ ਨੇ ਇਹ ਗੱਲ ਕਹੀ ਕੋਈ ਸਾਂਝੀ ਵੈਬਸਾਈਟ ਬਣਾ ਲਓ ਟਰੈਵਲ ਏਜੰਟਾਂ ਤੇ ਪੰਜਾਬ ਸਰਕਾਰ ਦੀ, ਜੇ ਕਿਸੇ ਟਰੈਵਲ ਏਜੰਟ ਕੋਲ ਪੈਸੇ ਫਸੇ ਆ ਤਾਂ ਆਪਣੀ ਰਸੀਦ ਚੈੱਕ ਕਰ ਸਕੇ।
ਜੀ ਜੀ ਜੀ
ਜੇ ਪੰਜਾਬ ਸਰਕਾਰ ਨੇ ਬੜਾ ਮਾਮੂਲੀ ਜਿਹਾ ਕੰਮ ਕਰ ਲਏ, ਇਹ ਸਾਰੀ ਠੱਗੀ ਦੇ ਨੱਥ ਪੈ ਸਕਦੀ। ਮੁੱਖ ਮੰਤਰੀ ਸਾਹਿਬ ਨੇ ਅੱਜ ਤੱਕ ਕੁਝ ਨਹੀਂ ਕੀਤਾ, ਦੋ ਵਾਰੀ ਮੀਟਿੰਗ ਵੀ ਹੋਈ ਮੁੱਖ ਮੰਤਰੀ ਸਾਹਿਬ ਨਾਲ।
ਜੀ। ਤੁਸੀਂ ਸਤਨਾਮ ਸਿੰਘ ਦਾਊ ਜੀ ਬੜਾ ਵਧੀਆ ਸੋਲਿਊਸ਼ਨ ਕੱਢਿਆ ਜਿਹੜਾ ਹੈਗਾ, ਇਸ ਸੋਲਿਊਸ਼ਨ ਤੋਂ ਅਸੀਂ ਬੜੇ ਪ੍ਰਸੰਨ ਹਾਂ। ਲੇਕਿਨ ਜਿਹੜੀ ਹੁਣ ਕੈਰੀਅਰ ਸੋਲਿਊਸ਼ਨ ਦੀ ਖਬਰ ਸਾਹਮਣੇ ਆਈ ਹੈ, ਇਹ ਖਬਰ ਦੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਦੇਵਾਂ ਜਰਾ ਕੁ।
ਜੀ ਜੀ
ਜਿਹੜੇ ਉਹ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਸੀਗੇ, ਉਹਨਾਂ ਦੇ ਜਿਹੜੇ ਆਧਾਰ ਕਾਰਡ ਨੇ ਉਹਨਾਂ ਦੀ ਕਾਪੀਆਂ ਤੱਕ ਲੋਕਾਂ ਕੋਲ ਹੈਗੇ, ਲੇਕਿਨ ਉਹ ਆਧਾਰ ਕਾਰਡ ਵੀ ਜਾਲੀ ਬਣਾਏ ਹੋਏ ਸੀਗੇ।
ਜੀ
ਇਹ ਫਿਰ ਆਇਡੈਂਟੀ ਕਾਰਡ ਵੀ ਜਾਲੀ ਬਣਾ ਸਕਦੇ ਨੇ?
ਦੇਖੋ ਜੀ, ਦੋ ਕੰਮ ਹੈ।
ਜੀ
ਜੇ ਉਹ ਕੰਪਨੀ ਬਗੈਰ ਲਾਇਸੈਂਸ ਤੋਂ ਖੁੱਲੀ ਹੈ ਤੇ ਦਫ਼ਤਰ ਉਹਦਾ ਚੱਲਦਾ ਤਾਂ ਜ਼ਿੰਮੇਵਾਰੀ police ਦੀ ਹੈ ਕਿ ਬਿਨਾਂ ਲਾਇਸੈਂਸ ਤੋਂ ਦਫ਼ਤਰ ਕਿਵੇਂ ਖੁੱਲ੍ਹਾ।
ਜੀ ਬਿਲਕੁਲ ਜੀ ਜੀ
ਜੇ ਲਾਇਸੈਂਸ ਜਾਰੀ ਕੀਤਾ ਜ਼ਿਲ੍ਹਾ ਪ੍ਰਸ਼ਾਸਨ ਨੇ, ਤਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਲਾਇਸੈਂਸ ਜਾਰੀ ਕਰਨ ਤੋਂ ਪਹਿਲਾਂ ਉਹਨਾਂ ਦੀ ਵੈਰੀਫਿਕੇਸ਼ਨ ਕਰਵਾਈ ਹੈ ਪੂਰੀ ਕਿ ਕਿੱਥੇ ਦੇ ਬੰਦੇ ਕੌਣ ਹੈ ਤੇ ਪੂਰੇ ਸਰਟੀਫਿਕੇਟ, ਪੂਰੇ ਡਾਕੂਮੈਂਟ ਹੋਣਗੇ। ਜੇ ਹੁਣ ਲਾਇਸੈਂਸ ਲੈਣ ਤੋਂ ਬਾਅਦ ਉਹ ਭੱਜ ਗਈ ਤਾਂ ਡੀਸੀ ਮੋਹਾਲੀ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਜਿਹੜੇ ਉਹਨਾਂ ਦੇ ਡਾਕੂਮੈਂਟ ਟਰੇਸ ਕੀਤੇ ਸੀ, ਵੈਰੀਫਾਈ ਕੀਤੇ ਸੀ, ਉਹਨਾਂ ਦੇ ਆਧਾਰ ਤੇ ਅਰੈਸਟ ਕਰਾਏ।
ਜੀ
ਜੇ ਅਰੈਸਟ ਨਹੀਂ ਹੁੰਦੀ, ਲਾਇਸੈਂਸ ਹੈਗਾ ਤਾਂ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ
ਜੇ ਲਾਇਸੈਂਸ ਨਹੀਂ ਹੈ ਤਾਂ ਡੀਸੀ ਜਾਂ ਐਸਐਸਪੀ ਮੋਹਾਲੀ ਦੀ ਜ਼ਿੰਮੇਵਾਰੀ ਬਣਦੀ ਕਿ ਉਹਨੂੰ ਅਰੈਸਟ ਕਰੇ।
ਜੀ।
ਦੋਨੋਂ ਮਾਮਲੇ ਸਰਕਾਰ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, police ਦੀ ਜ਼ਿੰਮੇਵਾਰੀ ਹੈ।
ਪ੍ਰਸ਼ਾਸਨ ਨੇ ਬਿਲਕੁਲ ਤੁਹਾਡੇ ਮੁਤਾਬਿਕ ਪ੍ਰਸ਼ਾਸਨ ਇਹਨਾਂ ਦੇ ਨਾਲ ਇਹਨਾਂ ਦੀ ਰਲੀ ਮਿਲੀ ਹੈ।
ਔਰ ਮੈਂ ਇੱਕ ਗੱਲ ਹੋਰ ਦੱਸਦਾ, ਮੈਂ ਦਾਅਵੇ ਨਾਲ ਗੱਲ ਕਰਦਾ ਕਿ ਉਸ ਇਲਾਕੇ ਦੇ ਐਸਐਚਓ ਦੀ ਕਾਲ ਡਿਟੇਲ ਕਢਾ ਲਓ ਜਿੱਥੋਂ ਠੱਗੀ ਵੱਜੀ ਹੈ, ਤੇ ਉਹ ਕਾਲ ਡਿਟੇਲ ਜੇ ਕਢਾਈ ਜਾਏਗੀ, ਮੈਂ ਕਹਿੰਦਾ ਹਫ਼ਤੇ ਦੇ ਵਿੱਚ ਵਿੱਚ ਇਹ ਟਰੈਵਲ ਏਜੰਟ ਨਾਲ ਪੱਕਾ ਕਿਸੇ ਨਾ ਕਿਸੇ ਐਸਐਚਓ ਦੀ ਗੱਲਬਾਤ ਹੁੰਦੀ ਹੋਏਗੀ।
ਜੀ ਜੀ
ਜੇ ਇਹਦੇ ਠੱਗ ਨੂੰ ਫੜਨਾ ਤਾਂ ਇੱਕ ਮਹੀਨੇ ਦੀ ਕਾਲ ਡਿਟੇਲ ਚੈੱਕ ਕਰ ਲਓ। ਜੇ ਸਰਕਾਰ ਚਾਹੇ ਤੇ police ਚਾਹੇ ਕਿ ਕੌਣ ਬੰਦੇ ਮਿਲੇ ਹੋਏ ਤਾਂ ਆਪਣੇ ਐਸਐਚਓ ਦੀ ਕਾਲ ਡਿਟੇਲ ਕਢਾਏ ਤੇ ਆਪਣੇ ਜਿਹੜੇ ਡੀਐਸਪੀ ਆ ਪੰਜਾਬ police ਦੇ ਉਸ ਏਰੀਏ ਦੇ, ਉਹਨਾਂ ਦੀ ਕਾਲ ਡਿਟੇਲ ਤੇ ਨਿਗਾਹ ਰੱਖੇ ਵੀ ਇਹਨਾਂ ਨਾਲ ਗੱਲਬਾਤ ਕਿਹੜੇ ਕਿਹੜੇ ਟਰੈਵਲ ਏਜੰਟ ਦੀ ਹੁੰਦੀ ਹੈ।
ਬਿਲਕੁਲ ਬਿਲਕੁਲ ਜੀ ਜੀ।
99% police ਦੇ ਜਾਣਕਾਰੀ 'ਚ ਹੁੰਦਾ ਕਿਹੜਾ ਬੰਦਾ ਕਿੱਥੇ ਹੈ ਤੇ ਕਿਵੇਂ ਠੱਗੀ ਮਾਰ ਰਿਹਾ। ਐਗਜ਼ਾਮਪਲ ਹੈਗੀ ਹੈ ਚਾਈਲਡ ਅਬਰੋਡ ਫੇਜ਼ 11 ਦੀ।
ਯਾਨੀ ਕਿ ਜੀ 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 ਬਿਲਕੁਲ ਤੁਸੀਂ ਜੀ
ਮੈਂ ਉਹਦੇ ਸਰ 300 ਲੋਕਾਂ ਤੋਂ ਮੈਂ ਬਿਆਨ ਦਵਾ ਸਕਦਾ, 300 ਵਿੱਚੋਂ 100 ਲੋਕ ਮੇਰੇ ਕੰਟੈਕਟ ਦੇ ਵਿੱਚ ਹੈ, ਜਿਨ੍ਹਾਂ ਨੂੰ 11 ਫੇਜ਼ ਦੀ police ਨੇ ਕਿਹਾ ਕਿ ਟਰੈਵਲ ਏਜੰਟ ਦਾ ਪਾਸਪੋਰਟ ਜਿਹੜਾ ਸਾਡੇ ਕਬਜ਼ੇ 'ਚ ਹੈ, ਉਹ ਦੇਸ਼ ਛੱਡ ਕੇ ਭੱਜ ਨਹੀਂ ਸਕਦਾ, ਤੁਹਾਡੇ ਪੈਸੇ ਦੇਵੇਗਾ।
ਜੀ ਜੀ ਜੀ
ਤੇ ਟਰੈਵਲ ਏਜੰਟ ਨੂੰ ਮੈਂ ਖੁਦ ਮਿਲਿਆ, ਉਹਨੇ ਕਿਹਾ, ਕਹਿੰਦਾ ਭਰਾਵਾ ਮੇਰੀ 2 ਕਿੱਲੇ ਜ਼ਮੀਨ ਮੈਂ ਵੇਚ ਕੇ ਲੋਕਾਂ ਦੇ ਪੈਸੇ ਮੋੜ ਰਿਹਾ, ਆਪਣੀ ਫਲੈਟ ਤੇ ਕਾਰ ਮੈਂ ਵੇਚ ਕੇ ਲੋਕਾਂ ਦੇ ਪੈਸੇ ਮੋੜ ਰਿਹਾ, ਤੇ ਮੇਰਾ ਪਾਸਪੋਰਟ SHO 11 phase ਦੀ ਕਸਟਡੀ 'ਚ ਹੈ, ਮੈਂ ਬਾਹਰ ਨਹੀਂ ਭੱਜ ਸਕਦਾ।
ਜੀ ਜੀ
ਜੇ ਉਹ ਕੱਲ ਜਦੋਂ 300 ਲੋਕਾਂ ਦੇ ਵਿੱਚ 100 ਲੋਕ ਇਹ ਕਹਿਣਗੇ ਜੋ ਗੱਲ ਮੈਂ ਕਹਿ ਰਿਹਾ ਤੇ ਮੈਂ ਇਹ ਗੱਲ ਕਹਿ ਰਿਹਾ, ਟਰੈਵਲ ਏਜੰਟ ਮੈਨੂੰ ਮਿਲਿਆ, ਜੇ ਉਹ ਭੱਜ ਗਿਆ ਫਿਰ ਇਹਦਾ ਮਤਲਬ ਪਾਸਪੋਰਟ police ਨੇ ਵਾਪਸ ਦਿੱਤਾ ਤਾਂ ਭੱਜਿਆ।
ਜੀ ਜੀ
ਜੇ police ਕਹਿੰਦੀ ਨਹੀਂ ਅਸੀਂ ਪਾਸਪੋਰਟ ਨਹੀਂ ਦਿੱਤਾ, ਫਿਰ ਵੀ 3 ਮਹੀਨੇ ਤੋਂ ਜਿਹੜੀ ਲੋਕਾਂ ਦੀ ਕੰਪਲੇਂਟ ਤੁਸੀਂ FIR ਦਰਜ ਕਰਕੇ ਉਹਨੂੰ ਅੰਦਰ ਕਿਉਂ ਨਹੀਂ ਕੀਤਾ?
ਜੀ ਜੀ
ਜੇ 3 ਮਹੀਨੇ ਤੋਂ ਲੋਕ ਬਾਰ-ਬਾਰ ਥਾਣੇ 11 ਫੇਜ਼ ਜਾ ਰਹੇ ਸੀ ਤਾਂ ਅਰੈਸਟ ਕਿਉਂ ਨਹੀਂ ਕੀਤਾ, FIR ਦਰਜ ਕਿਉਂ ਨਹੀਂ ਕੀਤਾ? ਤਾਂ police ਦੀ ਸਿੱਧੀ ਇਨਵੋਲਵਮੈਂਟ ਹੈ ਅਜਿਹੇ ਕ੍ਰਾਈਮ ਦੇ ਵਿੱਚ।
ਜੀ। ਸਤਨਾਮ ਸਿੰਘ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਸਾਂਝੀ ਕਰਨੀ ਚਾਹਾਂਗਾ। police ਦੀ ਕਾਰਵਾਈ ਬੜੀ ਤੇਜ਼ੀ ਨਾਲ ਹੁੰਦੀ ਹੈ, ਕਿਸ ਕੰਮ ਵਿੱਚ ਹੁੰਦੀ ਹੈ ਉਹਦੇ ਬਾਰੇ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦਾ ਕਿ ਜਦੋਂ ਕੋਈ ਮੀਡੀਆ ਕਰਮੀ ਜਾਣਕਾਰੀ ਲੈਣ ਲਈ ਇਹੋ ਜਿਹੀ ਫੇਕ ਏਜੰਸੀਆਂ ਕੋਲ ਜਾਂਦਾ ਹੈ ਤਾਂ ਸਾਹਮਣੇ ਲੜਕੀਆਂ ਜਿਹੜੀਆਂ ਉਹਨਾਂ ਨੇ ਬਿਠਾਈਆਂ ਹੋਈਆਂ ਨੇ, ਉਹ ਲੜਕੀਆਂ ਜਦੋਂ ਜਾਣਕਾਰੀ ਪੂਰੀ ਨਹੀਂ ਦੇ ਪਾਉਂਦੀਆਂ ਮੀਡੀਆ ਨੂੰ, ਜਿਹੜੇ ਸਵਾਲ ਕੀਤੇ ਜਾਂਦੇ ਮੀਡੀਆ ਵੱਲੋਂ, ਤਾਂ ਉਸ ਤੋਂ ਬਾਅਦ ਲੜਕੀਆਂ ਸਿੱਧਾ ਮੀਡੀਆ ਦੇ ਜਿਹੜਾ ਉਹ ਕਰਮੀ ਉੱਥੇ ਪਹੁੰਚਿਆ ਹੋਇਆ ਉਸ ਦੇ ਉੱਪਰ ਛੇੜਛਾੜ ਦਾ ਕੇਸ ਪਵਾ ਦਿੰਦੇ ਆ ਤੇ police ਤੁਰੰਤ ਹਰਕਤ ਵਿੱਚ ਆ ਜਾਂਦੀ ਹੈ।
ਜੀ ਜੀ
ਉਦੋਂ police ਤੁਰੰਤ ਹਰਕਤ ਵਿੱਚ ਕਿਵੇਂ ਆਉਂਦੀ ਹੈ, ਇਹ ਨਹੀਂ ਅਜੇ ਤੱਕ ਪਤਾ ਲੱਗਾ ਜੀ।
ਬਿਲਕੁਲ ਜੀ ਬਿਲਕੁਲ। ਜਦੋਂ ਇਹਨਾਂ ਦੇ EMPLOYEE, travel ਏਜੰਟਾਂ ਦੇ EMPLOYEE ਆ, ਉਹਨੂੰ ਟ੍ਰੇਨਿੰਗ ਮਿਲਦੀ ਹੈ ਤੇ ਕੁੜੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਜੇ ਕੋਈ ਮੁੰਡਾ ਆਕੜੇ, ਜੇ ਕੋਈ ਮੁੰਡੇ ਦੇ ਪਰਿਵਾਰ ਵਾਲੇ ਆਕੜਨ, ਤਾਂ ਤੁਸੀਂ ਸੈਕਸੁਅਲ ਹਰਾਸਮੈਂਟ ਦਾ ਆਰੋਪ ਲਾ ਦੇਣਾ, ਉਹ ਵਿਚਾਰੇ ਸ਼ਰਮੋ ਸ਼ਰਮ ਵਿੱਚ ਚੁੱਪ ਕਰ ਜਾਂਦੇ।
ਜੀ
ਤੇ ਜਾਣ ਬੁੱਝ ਕੇ ਇਹਨੂੰ ਟ੍ਰੇਨਿੰਗ ਮਿਲਦੀ ਕੁੜੀਆਂ ਨੂੰ, ਤੁਸੀਂ ਭੜਕੀਲੇ ਕੱਪੜੇ ਪਾ ਕੇ ਆਣੇ ਤਾਂ ਕਿ ਜਿਹੜੇ ਮੁੰਡੇ ਤੁਹਾਡੇ ਤੇ ਮੋਹਿਤ ਰਹਿਣ ਤੇ ਮੁੰਡੇ ਤੁਹਾਡੇ ਨਾਲ ਜ਼ਿਆਦਾ ਗੱਲਬਾਤ ਨਾ ਕਰ ਸਕਣ।
ਜੀ ਜੀ।
ਇਹ ਉਹਨਾਂ ਦੀ ਠੱਗਾਂ ਦੀ ਟ੍ਰੇਨਿੰਗ ਦਾ ਪਾਰਟ ਹੈਗਾ ਕਿ ਕੁੜੀਆਂ ਨੂੰ ਕਿਵੇਂ ਅੱਗੇ ਕਰਨਾ ਤੇ ਸਾਡੇ ਵਰਗਿਆਂ ਨੂੰ ਦਬਾਉਣ ਵਾਸਤੇ ਵੀ।
ਪਰ ਜਿੰਨੇ ਵੀ ਕੇਸ ਹੁਣ ਤੱਕ ਸਾਹਮਣੇ ਆਏ ਨੇ ਇਦਾਂ ਦੇ, ਜਿਹੜੇ ਕਿ ਮੀਡੀਆ ਕਰਮੀ ਜਾਂ ਲੜਕਿਆਂ ਦੇ ਉੱਪਰ ਸੈਕਸ਼ੂਅਲ ਹਰਾਸਮੈਂਟ ਦੇ ਇਹਨਾਂ ਨੇ ਕੇਸ ਪਵਾਏ ਨੇ, ਅੱਜ ਤੱਕ ਕਿਸੇ ਦੀ ਵੀ CCTV camera footage ਸਾਹਮਣੇ ਨਹੀਂ ਆਈ ਹੈਗੀ।
ਜੀ ਹਾਂ, ਬਿਲਕੁਲ ਨਹੀਂ ਹੈ ਜੀ, ਇਹ ਸਾਰੇ ਝੂਠੇ ਹੁੰਦੇ, ਸਾਰੇ ਝੂਠੇ ਹੁੰਦੇ ਉਲਟਾ, ਕਿਉਂਕਿ ਸਾਰੇ ਮਿਲੇ ਹੁੰਦੇ ਆ, police ਤੇ ਟਰੈਵਲ ਏਜੰਟ ਤਕਰੀਬਨ ਸਾਰੇ ਦੇ ਸਾਰੇ ਮਿਲੇ ਹੋਏ ਆ।
ਜੀ
ਤੇ ਹੁਣ ਪਿਛਲੇ 2 ਸਾਲਾਂ 'ਚ 21-2200 FIR ਦਰਜ ਹੋ ਗਈ। ਪਹਿਲੇ ਕਿਉਂ ਨਾ 21-2200 FIR ਦਰਜ ਹੋਈ?
ਜੀ
ਜਦੋਂ ਤੁਸੀਂ ਲੋਕ, ਸਾਡੇ ਵਰਗੇ ਲੋਕ ਰੌਲਾ ਪਾਉਣ ਲੱਗੇ ਪੰਜਾਬ ਦੇ ਵਿੱਚ, ਤਾਂ 2200 FIR ਦਰਜ ਹੋ ਗਈ ਪੰਜਾਬ 'ਚ। ਇਹ ਮੁੱਖ ਮੰਤਰੀ ਨੇ ਖਰੜ ਦੇ MLA ਦੇ ਸਵਾਲ ਪੁੱਛਣ ਦੇ ਵਿਧਾਨ ਸਭਾ 'ਚ ਕਿਹਾ। ਉਹ 2200 FIR ਦੀ ਕੈਲਕੂਲੇਸ਼ਨ ਬਣਦੀ ਹੈ 30,000 ਕਰੋੜ ਰੁਪਈਆ ਦੀ ਠੱਗੀ। ਜੇ ਉਹ FIR ਦੇ ਮੁਤਾਬਕ 30,000 ਕਰੋੜ ਦੀ ਠੱਗੀ ਹੈ, ਤਾਂ ਅਜਿਹੇ ਹਜ਼ਾਰਾਂ ਟਰੈਵਲ ਏਜੰਟ ਹੋ ਰਹੇ ਜਿਹਨਾਂ ਦੀ FIR ਦਰਜ ਨਹੀਂ ਹੋਈ ਤੇ ਉਹ ਦੁਕਾਨਾਂ ਬੰਦ ਕਰਕੇ ਭੱਜ ਗਏ।
ਜੀ ਜੀ
ਮੈਂ ਸਮਝਦਾ 3 ਲੱਖ ਕਰੋੜ ਦੀ ਠੱਗੀ ਹੋਣੀ ਹੈ ਪੰਜਾਬ ਦੇ ਵਿੱਚ, ਤੇ ਉਹਦੇ ਵਿੱਚ ਜੇ 10% ਹਿੱਸਾ ਵੀ ਮਿਲਦਾ ਹੋਵੇ ਨੇਤਾਵਾਂ ਤੇ police ਨੂੰ, ਤਾਂ 3 ਲੱਖ ਕਰੋੜ ਦਾ 10% ਲਗਾ ਲਓ ਕਿੰਨਾ ਹੋਇਆ।
ਇਸੇ ਕਰਕੇ ਕਾਰਵਾਈ ਨਹੀਂ ਹੁੰਦੀ। ਇੱਕ ਬਹੁਤ ਵੱਡਾ ਮਾਫੀਆ ਹੈਗਾ ਇਹ।
ਬਿਲਕੁਲ ਦਾਊ ਜੀ, ਤੁਹਾਡੀ ਜਿਹੜੀ ਜਾਣਕਾਰੀ ਹੈ ਉਸ ਨੂੰ ਵੀ ਅਸੀਂ ਸਲਾਮ ਕਰਦੇ ਹਾਂ ਕਿ ਤੁਸੀਂ ਇੰਨੀ ਜਾਣਕਾਰੀ ਪੰਜਾਬ ਦੀ ਪਬਲਿਕ ਦੇ ਹਿੱਤ ਵਿੱਚ ਇਕੱਠੀ ਕਰ ਰਹੇ ਹੋ। ਮੀਡੀਆ ਦਾ ਵੀ ਕੰਮ ਇਹੀ ਹੈ ਕਿ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਗੱਲ ਕਰੇ, ਲੇਕਿਨ ਸਾਫ਼ ਤੌਰ ਤੇ ਜਿਹੜਾ ਹੈਗਾ ਕੇਂਦਰ ਸਿਰਫ ਜਿਹੜੀ ਹੈ ਪੰਜਾਬ police ਹੈ, ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਹੈ।
ਜੀ
ਜਦੋਂ ਕਿਰਾਏ ਦੇ ਉੱਪਰ ਇਹ ਲੋਕ ਆ ਕੇ ਆਫਿਸ ਖੋਲ੍ਹਦੇ ਨੇ, ਉਸ ਵੇਲੇ ਜਦੋਂ ਇਹਨਾਂ ਕੋਲ ਸਾਰੇ ਕਾਗਜ਼ਾਤ, ਸਾਰੇ ਐਡਰੈਸ ਲੈ ਲਿੱਤੇ ਜਾਂਦੇ ਨੇ, ਤੇ ਇਹਨਾਂ ਦੇ ਭੱਜਣ ਤੋਂ ਬਾਅਦ ਇਹਨਾਂ ਨੂੰ ਫੜਿਆ ਕਿਉਂ ਨਹੀਂ ਜਾ ਰਿਹਾ?
ਜੀ, ਮੈਂ ਕਹਿੰਦਾ ਜੀ ਪੰਜਵੀਂ ਦੇ ਸਰਟੀਫਿਕੇਟ ਲੈ ਲਓ ਟਰੈਵਲ ਏਜੰਟ ਦੇ, 10ਵੀਂ ਦਾ ਸਰਟੀਫਿਕੇਟ ਲੈ ਲਓ, ਉਹਦੇ ਮਾਪਿਆਂ ਦਾ, ਦਾਦਕਿਆਂ ਦਾ, ਨਾਨਕਿਆਂ ਦਾ ਕੋਈ ਲੈ ਲਓ, ਵਿਟਨੈਸ ਲੈ ਲਓ ਤੁਸੀਂ।
ਜੀ ਜੀ
ਪੰਜਵੀਂ ਦਾ ਸਰਟੀਫਿਕੇਟ ਜਿੱਥੋਂ ਬੰਦਾ ਜੰਮਿਆ ਤੇ ਪਲਿਆ ਉਹਦਾ ਜੜ੍ਹਾਂ ਪਤਾ ਲੱਗਣਗੀਆਂ, ਪੋਤੜੇ ਪਤਾ ਲੱਗਣਗੇ ਵੀ ਕਿੱਥੇ ਦਾ ਬੰਦਾ ਹੈ। ਉਹ ਜਾਲੀ ਆਇਡੈਂਟੀ ਕਾਰਡ ਜਿੰਨੇ ਮਰਜ਼ੀ ਬਣਾਏ, ਉਹਨੂੰ ਫੜਨਾ ਬੜਾ ਸੌਖਾ ਹੈ।
ਜੀ ਜੀ
ਇਹ ਵੀ ਇਸੇ ਸਰਕਾਰ ਨੂੰ ਲਿਖ ਕੇ ਸੁਝਾਅ ਦਿੱਤੇ ਕਿ ਘੱਟੋ ਘੱਟ ਮੈਟ੍ਰਿਕ ਦੇ ਸਰਟੀਫਿਕੇਟ ਦੀ ਕਾਪੀ ਤੇ ਰੱਖੋ ਆਪਣੇ ਕੋਲੇ, ਉਹਦੇ ਮਾਂ ਬਾਪ ਦੇ ਜੱਦੀ ਜਿੱਥੋਂ ਜੰਮਿਆ ਹੈ, ਡੋਮੀਸਾਈਲ ਜਿੱਥੋਂ ਦਾ ਹੈਗਾ, ਉਹ ਰਿਕਾਰਡ ਹੁੰਦਾ।
ਜੀ
ਤੇ ਫਿਰ ਉਹੀ ਨਹੀਂ ਵੀ ਜੀਰਕਪੁਰ ਜਿਹਨੇ ਜਾਲੀ ਆਇਡੈਂਟੀ ਕਾਰਡ ਬਣਾ ਲਿਆ ਜਾਂ ਖਰੜ ਜਾਂ ਮੋਹਾਲੀ 'ਚ ਬਣਾ ਲਿਆ, ਉਹਦੀ ਜੜ੍ਹਾਂ ਫੜੀਆਂ ਜਾਣਗੀਆਂ।
ਜੀ ਜੀ
ਸਰਕਾਰ ਸਾਡੀ ਗੱਲਾਂ ਤੇ ਅਮਲ ਤਾਂ ਕਰੇ, ਮੰਨੇ ਤਾਂ ਸਹੀ। ਇਹ ਤਾਂ ਠੱਗੀ ਕੁਝ ਮਿੰਟਾਂ 'ਚ ਕਾਬੂ ਹੋ ਸਕਦੀ ਹੈ, ਕੁਝ ਦਿਨਾਂ 'ਚ ਕਾਬੂ ਹੋ ਸਕਦੀ ਹੈ। ਇਹ ਕਿਹੜਾ ਨਸ਼ਾ ਹੈ ਕਿ ਮੁੱਖ ਮੰਤਰੀ ਕਹਿੰਦਾ 4 ਮਹੀਨੇ 'ਚ ਬੰਦ ਕਰ ਦਾਂਗਾ, ਹੋਣਾ ਨਹੀਂ। ਇਹ ਤਾਂ ਬੜਾ ਛੋਟਾ ਜਿਹਾ ਸਕੈਮ ਹੈ, ਭਾਵੇਂ 2-3 ਲੱਖ ਕਰੋੜ ਦਾ ਹੈਗਾ, ਇਹਨੂੰ ਕਾਬੂ ਕਰਨਾ ਸਰਕਾਰ ਦੇ ਵੱਸ 'ਚ ਹੈ, ਬੜਾ ਸੌਖਾ ਹੀ ਕਾਬੂ ਹੋ ਸਕਦਾ। ਜਿਹੜੇ 15-20 ਅਸੀਂ ਸੁਝਾਅ ਲਿਖੇ ਆ, ਉਹ ਮੁੱਖ ਮੰਤਰੀ ਸਾਹਿਬ ਨੂੰ ਚਿੱਠੀਆਂ ਅਸੀਂ ਵਾਰ-ਵਾਰ ਦੇ ਚੁੱਕੇ ਹਾਂ, ਮੀਡੀਆ 'ਚ ਕਿੰਨੀ ਵਾਰੀ ਗੱਲ ਆ ਚੁੱਕੀ ਹੈ।
ਜੀ।
ਬੜਾ ਇੱਕ ਮਹੀਨੇ 'ਚ ਕਾਬੂ ਹੋ ਜਾਏਗਾ ਸਾਰਾ ਇਹ ਜਿਹੜਾ ਗੜਬੜ ਹੈ।
ਸੋ ਸਤਨਾਮ ਸਿੰਘ ਦਾਊ ਜੀ ਨੇ ਸਾਨੂੰ ਜੋ ਕੁਝ ਦੱਸਿਆ ਉਹ ਤੁਸੀਂ ਵੀ ਸੁਣਿਆ ਕਿ ਕਿਸ ਤਰ੍ਹਾਂ ਸਾਰਾ ਦਾ ਸਾਰਾ ਜਿਹੜਾ ਮਾਮਲਾ ਹੈਗਾ ਸ਼ੁਰੂ ਹੁੰਦਾ ਹੈ police ਪ੍ਰਸ਼ਾਸਨ ਤੋਂ। police ਪ੍ਰਸ਼ਾਸਨ ਦੇ ਕੋਲੇ ਪਹਿਲਾਂ ਹੀ ਸਾਰੇ ਪੇਪਰਸ ਆ ਜਾਂਦੇ ਨੇ ਕਿ ਕੋਈ ਨਵਾਂ ਬੰਦਾ ਇੱਥੇ ਨਵਾਂ ਕੰਮ ਸ਼ੁਰੂ ਕਰ ਰਿਹਾ, ਕਿਹੜਾ ਸ਼ੋਰੂਮ ਬਣ ਰਿਹਾ, ਕਿੱਥੇ ਦੁਕਾਨ ਕਿਰਾਏ 'ਤੇ ਲਿੱਤੀ ਜਾ ਰਹੀ ਹੈ, ਕਿਉਂਕਿ ਅਕਸਰ ਅਜਿਹੇ ਜਿਹੜੇ fake Agent ਹੁੰਦੇ ਨੇ ਉਹ ਕਿਰਾਏ 'ਤੇ ਜਗ੍ਹਾ ਲੈ ਕੇ ਹੀ ਕੰਮ ਸ਼ੁਰੂ ਕਰਦੇ ਨੇ ਤਾਂ ਜੋ ਭੱਜਣ ਵਿੱਚ ਆਸਾਨੀ ਹੋਵੇ। ਲੇਕਿਨ police ਕੋਲੇ ਸਾਰੇ ਕਾਗਜ਼ਾਤ, ਸਾਰੇ ਐਡਰੈਸ ਹੋਣ ਦੇ ਬਾਵਜੂਦ ਇਹ ਕਿਵੇਂ ਭੱਜ ਜਾਂਦੇ ਨੇ ਤੇ ਗ੍ਰਿਫਤ ਵਿੱਚ ਨਹੀਂ ਆਉਂਦੇ, ਇਹ ਵੀ ਇੱਕ ਸੂਈ ਹੈ। ਤੇ ਸਾਫ਼ ਤੌਰ 'ਤੇ ਉਹਨਾਂ ਨੂੰ ਦੱਸਤਾ ਕਿ ਜਿਹੜੇ ਇਹਨਾਂ ਕੋਲ ਕਰਮਚਾਰੀ ਕੰਮ ਕਰਦੇ ਨੇ, ਲੜਕੀਆਂ ਕੰਮ ਕਰਦੇ ਨੇ, ਉਹਨਾਂ ਨੂੰ ਵੀ ਕਿੱਦਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹ ਸਾਰਾ ਕੁਝ ਕਲੀਅਰ ਕਰ ਦਿੱਤਾ। ਸਾਰੀ ਈਮੇਲਸ SSP, DC ਤੱਕ ਵੀ ਉਹਨਾਂ ਨੇ ਪਹੁੰਚਾਈਆਂ, ਲੇਕਿਨ ਕਾਰਵਾਈ ਕੋਈ ਨਹੀਂ ਦਿਖਦੀ। ਇਹ ਸਾਰੇ ਤੋਂ ਆਪਾਂ ਇਹ ਸਮਝ ਸਕਦੇ ਹਾਂ ਕਿ ਪੂਰਾ ਦਾ ਪੂਰਾ ਜਿਹੜਾ ਭਾਂਡਾ ਹੈਗਾ police ਪ੍ਰਸ਼ਾਸਨ ਦੇ ਸਿਰ ਦੇ ਉੱਪਰ ਹੀ ਭੰਨਿਆ ਗਿਆ ਹੈ, ਕਿਉਂਕਿ ਜੋ ਸਤਨਾਮ ਸਿੰਘ ਦਾਊ ਦੱਸ ਰਹੇ ਨੇ ਉਹਨਾਂ ਦੇ ਤੱਥਾਂ ਮੁਤਾਬਕ ਦੇਖਿਆ ਜਾਵੇ ਤਾਂ police ਕੋਲੇ ਇਹਨਾਂ ਗੱਲਾਂ ਦਾ ਕੋਈ ਜਵਾਬ ਨਹੀਂ। ਉਹਨਾਂ ਦਾ ਜਿਹੜੀ ਸਭ ਤੋਂ ਵੱਡੀ ਗੱਲ ਕੀਤੀ ਬੜੀ ਗੌਰ ਕਰਨ ਲਾਇਕ ਹੈ, ਹਾਲਾਂਕਿ ਉਹਨਾਂ ਦਾ ਹੱਲ ਵੀ ਬੜਾ ਸਿੰਪਲ ਹੈ ਕਿ ਜਿਸ ਇਲਾਕੇ ਦਾ ਕੋਈ Immigration fake Agent ਭੱਜਦਾ ਹੈ ਉਸ ਦੀ ਤੇ ਉਸ ਇਲਾਕੇ ਦੇ SHO ਸਾਹਿਬ ਦੀ ਕੋਲ ਡਿਟੇਲ ਅਗਰ ਚੈੱਕ ਕੀਤੀ ਜਾਵੇ ਤਾਂ ਸਾਰੇ ਸੰਪਰਕ ਦੀਆਂ ਤਾਰਾਂ ਆਪਸ ਵਿੱਚ ਜੁੜੀਆਂ ਹੋਈਆਂ ਦਿਖਾਈ ਦੇਣਗੀਆਂ। ਉਹ ਗੱਲ ਕਰਦੇ ਹੋਏ ਇਹ ਗੁਜ਼ਾਰਿਸ਼ ਵੀ ਕਰ ਰਹੇ ਨੇ ਕਿ ਅਗਰ ਇੱਥੇ ਦੇ DSP ਸਾਹਿਬ ਆਪਣੇ SHO ਦੇ ਇੱਦਾਂ ਦੇ ਫੋਨ ਡਿਟੇਲਸ ਖੰਗਾਲਣ ਤਾਂ ਮੇਰੇ ਖਿਆਲ ਦੇ ਨਾਲ ਇੱਕ ਦਿਨ ਦੇ ਵਿੱਚ ਹੀ ਸਾਰਾ ਦਾ ਸਾਰਾ ਮਾਮਲਾ ਸਾਫ਼ ਹੋ ਸਕਦਾ ਹੈ। ਸੋ ਹੁਣ ਦੇਖਣਾ ਹੋਏਗਾ ਕਿ ਜ਼ੀਰਕਪੁਰ ਦੇ ਵਿੱਚ ਜਿਹੜਾ ਇਹ ਮਾਮਲਾ ਹੈਗਾ ਇਸ ਦੇ ਉੱਪਰ police ਪ੍ਰਸ਼ਾਸਨ ਕਿੱਦਾਂ ਦੀ ਕਾਰਵਾਈ ਕਰਦਾ। ਹਾਲਾਂਕਿ SHO ਸਾਹਿਬ ਦੇ ਨਾਲ ਫੋਨ ਦੇ ਉੱਪਰ ਜੋ ਕੁਝ ਗੱਲ ਹੋਈ ਹੈ ਉਹਦੇ ਮੁਤਾਬਿਕ ਲਾਗੂ ਹੀ ਰਿਹਾ ਜੋ ਕੁਝ ਸਤਨਾਮ ਸਿੰਘ ਦਾਊ ਜੀ ਦੱਸ ਰਹੇ ਨੇ।
ਸੋ ਇਸੇ ਤਰ੍ਹਾਂ ਦੇਖਦੇ ਰਹੋ ਕਰੰਟ ਇਸ਼ੂ ਤੇ ਦੇਖਦੇ ਰਹਿਣਾ AOne Punjabi, ਨਿਡਰ, ਨਿਰਪੱਖ ਤੇ ਨਵੀਂ ਸੋਚ।
For new updates, please subscribe AOne News and click the bell icon.